ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਰਦਾਸ ਕਰਦੀ ਹਾਂ ਕਿ ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਤੰਦਰੁਸਤ ਰੱਖੇ, ਦੁੱਖ ਤਕਲੀਫਾਂ ਤੋਂ ਦੂਰ ਰੱਖੇ। ਆਏ ਹੋਏ ਹਾਂ ਜੀ ਅਸੀਂ ਭੈਣ ਕੋਲ।
ਕਿੱਥੇ ਭਲਾ? ਸਿੰਧੜਾ।
ਸਿੰਧੜਾ।
ਸਤਿ ਸ੍ਰੀ ਅਕਾਲ ਜੀ। ਨਾਲ ਸਾਡੇ ਬਹੁਤ ਪਤਵੰਤੇ ਸੱਜਣ ਪਹੁੰਚੇ ਹੋਏ ਜੀ, ਨਾਲ ਮਿਲੋ ਜੀ।
ਸਤਿ ਸ੍ਰੀ ਅਕਾਲ ਜੀ ਬੀਬੀਆਂ ਭੈਣਾਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਉਹ ਬੰਦੇ ਕਰਦੇ ਭਲਾ ਪੱਖਾ।
ਅਸੀਂ ਜੀ ਅੱਜ ਬਸ ਤੁਰਦੇ ਫਿਰਦੇ ਨੇ ਮੇਲੇ ਹੋ ਗਏ ਜੀ।
ਹਾਂ, ਬਿਨ ਭਾਗਾ ਸੱਤ ਸੰਗ ਨਾ ਲੱਭੇ। ਆਪਾਂ ਸੱਤ ਸੰਗ ਕਰਦੇ ਉਰੇ ਤੱਕ ਆਏ ਆ।
ਤੁਰਦੇ ਫਿਰਦਿਆਂ ਦੇ ਹੋ ਗਏ ਹਨੀ, ਤੁਰਦੇ ਫਿਰਦੇ ਨੇ ਮੇਲੇ ਹੋਏ ਆ ਹਨੀ।
ਹਾਂ, ਆ ਲੈ ਬੀਬੀ ਨੂੰ ਮਿਲੋ ਸਾਡੀ ਨੂੰ।
ਹਾਂ, ਬੀਬੀ ਨੂੰ ਲਓ ਬਾਈ।
ਸਤਿ ਸ੍ਰੀ ਅਕਾਲ ਬੀਬੀ, ਕਿਆ ਹਾਲ ਹੈ ਤੇਰੀ ਸਿਹਤ ਦਾ? ਕਿਆ ਹਾਲ ਹੈ ਤੇਰੀ ਸਿਹਤ ਦਾ ਰਾਜ ਕਿਆ ਹੈ?
ਠੀਕ ਹੈ, ਠੀਕ ਹੈ ਮੈਂ। ਬਹੁਤ ਠੀਕ ਹੈ ਮੇਰੀ ਸਿਹਤ ਤਾਂ।
ਹਾਂ, ਬਾਬਿਆਂ ਦੀ ਕਿਰਪਾ ਪੂਰੀ।
ਬਾਬੇ ਬੇਰੀ ਵਾਲੇ ਦੀ ਕਿਰਪਾ ਹੈ।
ਹਾਂ, ਬਾਬੇ ਬੇਰੇ ਵਾਲੇ ਦੀ ਕਿਰਪਾ। ਚਲ
ਤੁਸੀਂ ਕਹਿ ਲਓ ਉਹੀ ਰੋਟੀ ਦੇ ਰਿਹਾ ਸਾਨੂੰ ਤਾਂ।
ਹਾਂ, ਨਾ ਨਾ, ਗੱਲ ਸਹੀ ਹੈ, ਸਾਰਿਆਂ ਨੂੰ ਮੰਨੇ ਕੋਈ ਨਾ ਮੰਨੇ।
ਉਹੀ ਸਾਨੂੰ ਤਾਂ ਉਹੀ ਦੇ ਰਿਹਾ ਭਾਈ ਰੋਟੀ, ਸਾ- ਖਰਚਾ ਪੱਤਾ ਸਾਨੂੰ ਪਤਾ ਨਹੀਂ ਵੀ ਕਿੱਧਰ ਤੇ ਆ ਜਾਂਦਾ ਸਾਡੇ ਪਾਸ।
ਹਾਂ, ਕੋਈ ਮੰਨੇ ਨਾ ਕੋਈ।
ਹਾਂ, ਆਪੇ ਦੇ ਰਿਹਾ।
ਹਾਂ, ਮਹਾਰਾਜ ਇਹ ਆ ਜੋ ਵੀ ਆਪਾਂ ਨੂੰ ਦੇ ਰਿਹਾ।
ਹਾਂ
ਭੈਣ ਨੂੰ ਵੀ ਮਿਲਾਉਂਦਾ ਲਾ, ਇੱਧਰ ਦੇ ਮਿਲੋ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਬਹੁਤ ਬਹੁਤ। ਮੇਰਾ ਵੀ ਮੇਲ ਸੀ ਵੀਰੇ ਨਾਲ ਆਉਂਦਾ ਇੱਥੇ ਦਸਵੀਂ ਤੇ ਮੱਥਾ ਟੇਕਣ ਭੈਣ ਦੇ ਘਰੇ।
ਹਾਂ, ਅੱਜ ਦਸਵੀਂ ਦਾ ਦਿਨ ਹੈ।
ਮੈਂ ਆਪਣੀ ਭੈਣ ਨੂੰ ਮਿਲਣ ਆਈ ਹਾਂ।
ਹਾਂ, ਭੈਣ ਨੂੰ ਮਿਲ।
ਵਿਆਹ 'ਚ ਵੇਲੇ ਹੋਏ ਤੇ ਨਾ।
ਦੇਖ ਮੇਰੀ ਗੱਲ ਸੁਣੋ, ਹੁਣ ਆਪਾਂ ਉੱਥੇ ਗੁਰੂ ਘਰ 'ਚ ਮੱਥਾ ਟੇਕਿਆ,
ਹਾਂ,
ਹਾਂਜੀ।
ਇੱਕ ਸੋਚਣ ਦੀ ਗੱਲ ਹੈ, ਕਿੱਥੇ ਤੇ ਕਣਕ ਜੰਮੀ, ਕਿਹਨੇ ਵੱਢੀ, ਕਿਹਨੇ ਪਿਆਹੀ, ਕਿਹਨੇ ਦੇਸੀ ਘੀ 'ਚ ਆਟਾ ਭੁੰਨਿਆ, ਠੀਕ ਹੈ, ਉਹ ਇੱਥੇ ਗੁਰੂ ਘਰ 'ਚ ਚੜਾ ਕੇ ਉਹ ਤੁਹਾਡੇ ਮੂੰਹ 'ਚ ਦਾਣੇ ਪੈਣੇ ਤੇ ਇਹਨੂੰ ਕਹਿੰਦੇ ਦਾਣੇ ਦਾਣੇ ਪਰ ਮੋਹਰ।
ਭੁੰਨਿਆ, ਸਹੀ ਗੱਲ ਹੈ। ਭੈਣੇ ਤੇ ਭੈਣੇ ਤਾਂ ਸਹੀ ਗੱਲ ਹੈ।
ਹਾਂ, ਦੇਗ ਚੜੀ ਵੀ ਹੋਣੀ ਬਹੁਤ ਅੱਜ ਦਾ।
ਪਰ ਮੋਹਰ, ਸਹੀ ਗੱਲ ਹੈ।
ਹਾਂ, ਛੱਕ ਕੇ ਆਇਆ ਸੀ ਦੇਖ।
ਅੱਜ ਤਾਂ ਦੇਗ ਚੜ ਰਹੀ ਹੈ ਬਹੁਤ ਜੀ।
ਭੈਣ ਨੂੰ ਮਿਲਾਓ ਬੇਟੇ।
ਲਓ ਜੀ, ਇੱਧਰ ਮੇਰੀ ਬੜੀ ਭੈਣ ਨੂੰ ਮਿਲੋ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਭੈਣ ਦਾ ਬੋਲ ਨਾ ਥੋੜਾ ਜਿਹਾ ਅੱਜ।
ਬੋਲ ਬੈਠਿਆ ਵਾ,
ਬੋਲ ਬੋਲ ਕੇ।
ਤਬੀਅਤ ਖਰਾਬ ਹੋਈ ਵੀ ਹੈ, ਬੋਲ ਬੈਠਿਆ ਵਾ।
ਹਾਂ, ਤੇ ਵੀ ਚੱਲ ਇਹ ਮੌਸਮ ਇਦਾਂ ਦਾ ਚੱਲਦਾ ਜੀ।
ਬੁਖਾਰ ਜੇ ਉਲਝੀ ਹੋਈ ਹੈ ਕਈ ਦਿਨ ਤੋਂ।
ਰੀਤ ਬੁਲਾ, ਸਤਿ ਸ਼੍ਰੀ ਅਕਾਲ।
ਤੂੰ ਵੀ ਬੁਲਾ ਦੇ ਪੁੱਤ। ਕਿੱਥੇ ਆਈ ਵੀ ਹੈ ਤੂੰ?
ਬੂਆ ਕੋਲ।
ਬੂਜੀ ਕੋਲ।
ਭੂਆ ਵੀ ਕਹਿ ਦਿੰਦੇ ਆ ਜੀ, ਬੂਆ ਵੀ ਕਹਿ ਦਿੰਦੇ। ਬਹੁਤ ਕਮੈਂਟ ਕਰੀ ਜਾਂਦੇ ਲੋਕ, ਕਹਿੰਦੇ ਤੁਸੀਂ ਅਨਪੜ੍ਹ ਆ, ਬੂਆ ਕਹਿੰਦੇ ਆ।
ਭੂਆ।
ਹਾਂ, ਭੂਆ ਜੀ ਵੀ ਕਹਿੰਦੇ, ਸਾਡੇ ਬੂਆ ਵੀ ਕਹਿ ਦਿੰਦੇ ਆ, ਕੋਈ ਫਰਕ ਨਹੀਂ ਹੈਗਾ।
ਭੂਆ ਜੀ।
ਗੱਲ ਗੱਲ ਤਾਂ ਅੰਦਰਲੇ ਸਤਿਕਾਰ ਦੀ ਹੁੰਦੀ ਹੈ ਬੰਦੇ ਦੀ। ਹੈਂ, ਕਈਆਂ ਦੀ ਭੂਆ ਜੀ ਵੀ ਹੈਗੀ ਆ, ਉਹ ਉੱਥੇ ਸੰਧਾਰਾ ਵੀ ਨਹੀਂ ਪਜਾਉਂਦੇ, ਉਹਨੂੰ ਮਿਲਣ ਵੀ ਨਹੀਂ ਜਾਂਦੇ। ਹੈ ਭੂਆ ਜੀ ਆ ਪਰ ਉਹ ਹਾਂ ਸਾਡੀ ਬੂਆ ਭਾਈ।
ਆਸ਼ੂ ਨਹੀਂ, ਭੂ ਬੂਜੀ ਕਹਿੰਦੇ ਮੈਨੂੰ, ਬੂਜੀ ਬੂਜੀ ਕਹਿੰਦੇ ਬਸ, ਸ਼ਾਰਟਕਟ ਬੂਜੀ।
ਅਰੇ ਹਾਂ ਹਾਂ ਹਾਂ।
ਹਾਂ, ਬੂਜੀ।
ਭੂਆ ਜੀ ਨੂੰ ਕੋਈ ਕਹਿੰਦਾ ਹੈਗਾ।
ਨਹੀਂ, ਇਹ ਇਹ ਤਾਂ ਦੇਖ ਗੱਲ ਪਿਆਰ ਦੀ ਹੁੰਦੀ ਸਾਰੀ।
ਕੋਈ ਬੂਜੀ ਕਹਿ ਦਿੰਦਾ, ਕੋਈ ਭੂਈਓ ਕਹਿ ਦਿੰਦਾ।
ਜੇ ਹਾਂ,
ਹਾਂ,
ਭੂਈ
ਕੋਈ ਭੂ ਵੀ ਕਹਿ ਦਿੰਦਾ ਹੋਣਾ।
ਨਾ ਬਸ ਕਰੋ, ਗਾਂ ਗਾਂ।
ਨਹੀਂ, ਭੂਈਓ ਕਹਿੰਦੇ ਮੈਂ।
ਬਾਹਰ ਜਿਹੜੇ ਪੜ੍ਹੇ ਲਿਖੇ ਨਿਆਣੇ ਤਾਂ ਸ਼ਾਰਟਕਟ ਕਰਦੇ,
ਚੁੱਪ।
ਹਾਂ ਹਾਂ, ਬਣਾ ਲਈ।
ਜਿਵੇਂ ਜਿਵੇਂ ਪਾਪਾ ਜੀ, ਪਿਤਾ ਜੀ, ਹੁਣ ਡੈਡੀ, ਫਿਰ ਡੈਡ ਹੋ ਗਿਆ
ਡੈਡ ਹੋ ਗਿਆ, ਹਾਂ
ਹਾਂ, ਮੈਂ ਹੁਣ ਜੋ
ਹਨਾ, ਮੰਮੀ ਮੋਮ।
ਹਾਂ।
ਜੇ ਹੁਣ ਭੂਆ ਤੇ ਭੂ ਜੀ ਵਰਦਾ ਰਿਹਾ, ਹੁਣ ਗਾਹ ਭੂ ਪਰੇ ਰਹਿਣਾ ਜੇ ਜੀ ਨਹੀਂ ਲਾਉਣਾ।
ਹਾਂ, ਸੱਚੀ ਗੱਲ ਹੈ, ਸ਼ਾਰਟਕਟ ਕਰਦੇ ਆ।
ਬਸ ਕਰ।
ਚੱਲ ਬਣਾ ਲੱਕੜੀ ਚੱਲੀਏ।
ਉਹ ਬਣਾ ਲੈਂਦੇ ਆ, ਕਾਹਲੀ ਕਾਹਤੇ ਕਰ ਲਈ ਤੂੰ? ਮੇਰੀ ਗੱਲ ਸੁਣੋ, ਤੁਸੀਂ ਆ ਸੱਠ ਸੱਤਰ ਕਿਲੋਮੀਟਰ ਆਏ ਚੱਲ ਕੇ, ਬਸ ਉਹਦੇ ਮੱਥਾ ਹੀ ਟੇਕਣਾ ਤੇ ਵੀ ਹੱਥ ਲਾ ਕੇ ਮੁੜ ਜਾਣਾ। ਬਹਿ ਲਓ ਪੰਜ ਸੱਤ ਮਿੰਟ, ਕੋਈ ਦੁੱਖ ਸੁੱਖ ਕਰ ਲਓ, ਕੋਈ ਭੈਣ ਦਾ ਦੁੱਖ ਪੁੱਛ ਲਓ, ਕੋਈ ਆਪਣਾ ਦੱਸ ਦੋ ਕਿ ਬਸ।
ਹਾਂ,
ਕਿਆ ਕਰਾਂ, ਬਿਮਾਰੀ।
ਵਿਚਾਰੀ ਨੂੰ ਕੰਮ ਵਿਚਾਰੀ ਦਾ ਨਾ ਪਿੱਛੇ ਇੱਕ ਹੋਰ ਡਿਊਟੀ ਲਾਈ ਵੀ ਇਹਦੀ ਵੀ ਕਚੌਰੀਆਂ ਬਣਾਉਣੀਆਂ ਜਾ ਕੇ। ਹੈਂ, ਕਚੌਰੀਆਂ ਕਚੌਰੀਆਂ ਤਾਂ ਬਣਨੇ ਜਦੋਂ ਤਾਂ ਟਾਈਮ ਨਾਲ ਜਾਊਂਗੇ।
ਇੱਕ ਤਾਂ ਕਹਿੰਦੇ ਮੈਂ ਟਾਈਮ ਕਚੌਰੀਆਂ ਤਾਂ ਫਿਰ ਕਚੌਰੇ ਹੀ ਪੱਕਣੇ ਆ, ਰੋਟੀਆਂ ਹੀ ਪੱਕਣੀਆਂ ਫਿਰ ਤਾਂ।
ਪ੍ਰੀਤ
ਰੀਤ ਔਰ ਆ ਜਾ, ਕਿਆ ਕਰੀ ਜਾਂਦੀ ਪੁੱਤ?
ਚਲ ਕੋਈ ਨਹੀਂ, ਆਲੂ ਉਲੂ ਉਬਾਲ ਕੇ ਰੱਖੂੰਗੀ ਭੈਣ,
ਹੈਂ,
ਪਤਾ ਪਤਾ ਕੁਛ ਨਹੀਂ,
ਕਾ ਤਿਆਰੀ ਕਰਕੇ ਰੱਖੂੰਗੀ ਨਾ।
ਉਹ ਵੀ ਬਿਮਾਰ ਆ।
ਢਿੱਲੀ ਆ।
ਅੱਛਾ।
ਹਾਂ
ਉਹਦਾ ਅੱਜ ਬੀਪੀ ਵਧਿਆ ਮਾ।
ਅੱਛਾ, ਵੀ ਤੇਰੇ ਹੱਥ ਦੀ ਕਚੌਰੀਆਂ ਖਾਣੀਆਂ ਅੱਜ।
ਦੇਖ ਇੱਧਰ
ਨਾ ਇੱਧਰ ਫਰਮਾਇਸ਼ ਆ।
ਅੱਛਾ, ਦੰਦਗੀ।
ਭੈਣ ਕਹਿੰਦੀ ਮੈਂ
ਮੈਂ ਤਾਂ ਕਿਹਾ ਤਾਂ ਵੀ ਮੈਂ ਬਣਾ ਦੂੰਗੀ,
ਹੂੰ।
ਹੌਲੀ ਘੁਮਾ ਫੋਨ ਨੂੰ, ਆਏ ਨਾ ਘੁਮਾਈ ਚੱਲ।
ਉਹ ਕਹਿੰਦੇ ਵੀ ਵੀ ਅਸੀਂ ਹਰੀ ਵਾਲੀ ਭਾਬੀ ਜੀ ਕੇ ਹੱਥ ਕੀ ਖਾਏਂਗੇ।
ਖਾਣੀ ਆ।
ਕਚੌਰੀਆਂ ਖਾਏਂਗੇ।
ਚਲੋ ਗੱਲ ਤਾਂ ਦੇਖ, ਗੱਲ ਤਾਂ ਹੱਥ ਦੀ ਵੀ ਜਾਣਾ।
ਫਿਰ ਫਿਰ ਗਲਤੀ ਕਰੀ ਤੁਸੀਂ, ਸਾਡੀ ਜੋਗੀ ਵੀ ਪਕਵਾ ਲਿਆਉਂਦੀ ਚਾਹ ਕੇ ਚਲੋ।
ਚੁੱਪ ਪੁੱਤ।
ਹਾਂ, ਲੈ ਕੇ ਆਣੀ ਪਕਾ ਕੇ।
ਹਾਂ
ਹੂੰ
ਮੌਸਮ ਵੀ ਠੰਡਾ ਅੱਜ,
ਹਾਂ,
ਵਾਹ,
ਮੀਂਹ ਪਿਆ ਵਾ।
ਚਲੋ ਚਲੋ, ਅੱਜ ਮੇਲੇ ਉੱਥੇ ਲਾਓ।
ਚਲੋ ਤੁਸੀਂ ਵੀ ਨਾਲੇ ਚਲੋ, ਤੁਸੀਂ ਵੀ ਸਾਡੇ ਹੱਥ ਦੀਆਂ ਕਚੌਰੀਆਂ ਖਾਓ।
ਤੁਸੀਂ ਨਾਲ ਚੱਲੋ। ਆ, ਚਲੋ ਕਿਸੇ ਟਾਈਮ ਆਉਂਗੇ, ਖਾਓਗੇ ਕਚੌਰੀਆਂ ਤੇਰੇ ਹੱਥ।
ਗੱਡੀ 'ਚ ਬਹਿ ਕੇ ਚਲੋ।
ਪਰ ਮੌਸਮ ਠੰਡਾ ਹੋ ਗਿਆ, ਰੋਹੀ ਵਿੱਚ ਨਹੀਂ।
ਨਹੀਂ ਇਹ ਭੈ ਨਹੀਂ ਨਹੀਂ ਦੇਖ, ਭੈਣ ਦਾ ਸਬੱਬ ਬਣਦਾ ਜਦ ਜਦ ਸਾਡੇ ਘਰ 'ਚ ਕੋਈ ਪ੍ਰੋਗਰਾਮ ਹੁੰਦਾ, ਨਹੀਂ ਤਾਂ ਫਿਰ ਤਾਂ ਇਹ ਹੋ ਜਾਂਦਾ ਵੀ ਭਾਈ ਫਿਰ ਤਾਂ ਪਹੁੰਚੇ ਨਹੀਂ ਪੈਣਾ, ਔਖੇ ਰਹੀਏ ਚਾਹੇ ਸੌਖੇ
ਹਾਂ, ਜਦ ਆਉਂਦਾ
ਜਾਂ ਫਿਰ
ਰਹੀਏ।
ਹੈਂ।
ਹੁਣ ਵੀ ਤਾਂ ਔਖਾ ਹੋ
ਹੈਂ ਰੀਤ, ਤੂੰ ਪੁੱਤ ਤੂੰ ਕਿਆ ਬੋਲੀ ਜਾਂਦੀ?
ਛੇਤੀ।
ਊਂ ਤੈਨੂੰ ਬੁਲਾਉਂਦੇ ਤੂੰ ਬੋਲਦੀ ਨਹੀਂ।
ਹੁਣ ਪੜੋਸੀ ਵੀ ਫਿਰ ਤੰਗ ਹੋ ਜਾਂਦੇ ਜੇ ਉਹ ਚਲੀ ਜਾਂਦੀ ਹੈ, ਰੋਟੀ ਦੇਣੀ ਕੋਈ ਸੌਖੀ ਵੀ
ਅੰਮ੍ਰਿਤਸਰ ਗਏ ਤੇ ਨਾ ਅਸੀਂ ਦੋ ਦਿਨ ਲਾ ਕੇ ਆਏ, ਉੱਥੇ ਔਖਾ ਹੋ ਜਾਂਦਾ
ਚੁੱਪ।
ਹਾਂਜੀ।
ਹੈ।
ਤਿੰਨ ਟਾਈਮ ਰੋਟੀ ਦੇਣੀ ਅਗਲੇ ਨੂੰ, ਇਹ ਔਖਾ ਹੈ।
ਹਰਿਮੰਦਰ ਸਾਹਿਬ ਗਏ।
ਹਾਂ ਸਿਆਣਿਆਂ ਦਾ ਤਾਂ ਨਹੀਂ ਬਹੁਤ ਆ ਭੈਣ। ਦੇਖ ਅੱਜ ਕੱਲ੍ਹ ਸਿਆਣਿਆਂ ਦੀ ਸੇਵਾ ਕਰਨੀ ਕਿਸੇ ਕਿਸੇ ਦੀ ਕਿਸਮਤ 'ਚ ਆ, ਔਰ ਸਭ ਤੋਂ ਔਖਾ ਕੰਮ ਵੀ ਇਹੀ ਹੈ।
ਹਾਂ,
ਸਿਆਣਿਆਂ ਦੀ ਸੇਵਾ ਸਾਰਿਆਂ ਨਾਲੋਂ ਵਧੀਆ।
ਹਾਂ ਸਾ ਹੈ ਹੈ ਮਤਲਬ।
ਗੁ- ਗੁਰਦੁਆਰੇ ਯਾਤਰਾ ਹੈ ਇੱਕ ਤਰ੍ਹਾਂ, ਯਾਤਰਾ ਰੂਪ ਹੈ ਗੁਰ ਸਿਆਣੇ ਦੀ ਸੇਵਾ ਕਰ ਲਈ ਆਪਾਂ
ਬਸ ਬਸ।
ਹਾਂ ਹਾਂ
ਲੋਕ ਬਾਹਰ ਭੱਜਦੇ ਐ, ਗੁਰਦੁਆਰਿਆਂ ਮਾ ਭੱਜਦੇ ਐ। ਕਿਆ ਹੈ ਗੁਰਦੁਆਰੇ ਮਾ ਤੀਰਥ ਆਹੀ ਹੈ ਘਰ ਮਾ ਜੇ ਲਾ ਲਓ, ਜੇ ਸਮਝ ਹੈ।
ਹਾਂ ਜੇ ਹਾਂ ਜੇ ਆਪਣੇ ਜੇ ਘਰ 'ਚ ਫੈਮਿਲੀ ਮੈਂਬਰ ਆਪਣੇ ਖੁਸ਼ ਆ, ਬਜ਼ੁਰਗ ਖੁਸ਼ ਆ, ਨਿਆਣੇ ਖੁਸ਼ ਆ, ਤਾਂ ਸਭ ਕੁਝ ਸਹੀ ਆ।
ਜੇ ਸਿਆਣੇ ਰੋਟੀ ਟਾਈਮ ਸਿਰ ਮਿਲੀ ਜਾਵੇ
ਰੀਤ, ਮੇਰੇ ਕੋਲ ਆ ਜਾ ਪੁੱਤ ਦੀ
ਹਾਂ
ਵੀ ਉਹ ਆ।
ਗੱਦੀ 'ਚ।
ਚਾਹੇ ਜਿੱਥੇ ਮਰਜ਼ੀ ਗੁਰਦੁਆਰੇ ਮਾ ਘੁੰਮੀ ਜਾਓ ਆਪਾਂ,
ਘੁੰਮੀ ਜਾਓ, ਹਾਂ।
ਹਾਂ
ਜੇ ਟਾਈਮ ਪਰ ਮਿਲਣਾ ਨਹੀਂ ਕੁਛ ਵੀ,
ਕਹਿੰਦੀ ਮੈਂ ਰੱਖੜੀ ਬਣਾਉਣੀ ਹੈ, ਕਹਿੰਦੀ ਹੈ।
ਹਾਂ
ਚਾਹੇ ਜਿੱਦਾਂ ਮਰਜ਼ੀ ਤੀਰਥ ਯਾਤਰਾ ਲਾ ਲਓ।
ਚਲ
ਨਾ ਇਹ ਗੱਲ ਹੈਗੀ ਤੀਰਥ ਨਾ ਆਪਣਾ ਮੈਂ ਪਤਾ ਨਹੀਂ ਇੱਕਣਾ ਹੈਗੀ ਆ ਤੁਕ ਮਹਾਰਾਜ ਦੇ ਉਹਦੇ ਵਿੱਚ ਵੀ।
ਹੂੰ ਹੂੰ।
ਹੁਣ ਹੁਣ ਦਿਮਾਗ 'ਚ ਨਹੀਂ। ਚਲੋ ਅਸੀਂ ਉੱਧਰ ਨੂੰ ਕਾਹਨੂੰ ਜਾਣਾ, ਜਾਂ ਅਸੀਂ ਉੱਥੇ ਤੱਕ ਪਹੁੰਚੇ ਨਹੀਂ ਸੀ, ਉਹ ਗੱਲਾਂ ਕਰ ਵੀ ਨਹੀਂ ਸਕਦੇ। ਜਾਣੀ ਐਂ ਵੀ ਚੱਲ ਗੁਰੂ ਘਰ ਵੀ ਜਾਣਾ ਜ਼ਰੂਰੀ, ਬੰਦੇ ਨੂੰ ਸੇਧ ਵੀ ਮਿਲਦੀ ਆ, ਇਹੋ ਜਿਹੀ ਗੱਲ ਨਹੀਂ ਹੈਗੀ। ਅਹ ਸਭ ਤੋਂ ਬੜਾ ਗੱਲ ਵੀ ਜੇ ਘਰ ਦੇ ਵਿੱਚ ਸਿਆਣਾ ਖੁਸ਼ ਆ ਤਾਂ ਸਾਰੇ ਖੁਸ਼ ਆ। ਬਾਕੀ ਹੁਣ ਭਾਈ ਭੈਣ ਨੇ ਬੰਨਣੀ ਰੱਖੜੀ, ਇਹ ਗੁਲਾਬ ਜਾਮਣ ਰਸਗੁੱਲੇ ਲਈ ਬੈਠੀ ਆ, ਇਹਨੂੰ ਨਾਲੇ ਪਤਾ ਵੀ ਇਹਦਾ ਵੀਰੇ ਖਾਂਦਾ ਨਹੀਂ। ਹਾਂ, ਤੁਸੀਂ ਖਾ ਲਓ ਭਾਈ।
ਸ਼ਗਨ ਤੇ ਕਰਾਉਣਾ ਹੈ ਤੈਨੂੰ ਤਾਂ ਖਾਣੇ ਤਾਂ ਹੈਗੇ, ਤੂੰ ਖਾ ਨਾ, ਤੂੰ ਤਾਂ ਖਾ ਲੈ ਨਹੀਂ ਤੇਰੇ ਪਰ ਛੁਆ ਦਿੰਦੀ ਮੈਂ,
ਥੋੜਾ ਜਿਹਾ ਖਾ ਲੈ,
ਨਹੀਂ ਭੈਣੇ, ਐ ਕਰਦੀ ਵਿੱਚ ਲਾਲ ਮਿਰਚਾਂ ਨੂਣ ਪਾ ਲਿਆਉਂਦੀ।
ਹਨਾ। ਹਾਂ, ਫੇਰ ਠੀਕ ਦਾ।
ਥੋੜਾ ਜਿਹਾ ਖਾ ਲੈ, ਇੰਨੇ ਮੈਂ ਕੋਈ ਨਹੀਂ ਖਾਧਾ ਹੈ
ਲੈ,
ਮਹਾਰਾਜ ਸੱਚਾ ਪਾਤਸ਼ਾਹ, ਧੰਨ ਗੁਰੂ
ਸੁੱਜਾ ਤੇਰਾ।
ਮੈਂ ਆਪਣੇ ਭਾਈ ਨੂੰ ਯਾਦ ਕਰ ਰਹੀ ਸੀ ਅੱਜ, ਦੇਖ ਲੈ ਆ ਗਿਆ।
ਦੇਖ ਲੈ, ਨੰਬਰ ਵਨ ਭੈਣ ਨੇ ਲੈ ਲਿਆ, ਦੇਖ ਲੈ ਮੈਂ ਆਈ ਸੀ ਪਹਿਲੇ ਨੰਬਰ ਤੇ, ਹੁਣ ਦੂਜੇ
ਨਾਨਕ।
ਹਾਂ,
ਨੰਬਰ
ਹਾਂ ਦੇਖ
ਦੇਖ ਲੈ।
ਤੇ ਮੈਂ ਰਹਿ ਗਈ।
ਬਈ, ਦੇਖ ਲੈ ਇਹ ਇਹ ਕੋਈ ਕਹਿੰਦੇ ਹੁੰਦੇ ਮਹਾਰਾਜ ਦੀ
ਕਰਮਾਂ ਦੀ ਗੱਲ ਹੈ।
ਇਹ ਪਹਿਲਾਂ ਪਹਿਲਾਂ ਪਿਛਲੇ ਸਾਲ ਵੀ ਸਭ ਤੋਂ ਪਹਿਲਾਂ
ਉਹ।
ਪਿਛਲੇ ਸਾਲ ਮੈਂ ਲਈ ਸੀ, ਪਿਛਲੇ ਸਾਲ ਮੈਂ ਪਹਿਲੇ ਨੰਬਰ ਤੇ ਬੰਨੀ ਸੀ।
ਮੇਤੇ ਬਣਾਈ ਤੀ ਬਲਜਿੰਦਰ।
ਹਾਂ ਜਦ ਲੁਧਿਆਣੇ ਗਿਆ ਵਾ ਤਾਂ ਭੈਣ ਨੇ ਜਦੇ ਬੰਨਤੀ ਦੀ।
ਬਲਜਿੰਦਰ ਦੇ ਪਹਿਲਾਂ ਅਸੀਂ ਬਣਾ ਬੰਨ ਦਿੰਦੀਆਂ ਨਾਲ, ਦੇਖ ਲੈ।
ਹਾਂ ਨਾ ਨਾ ਠੀਕ ਹੈ।
ਥੋੜੇ ਲੈ।
ਰੀਤ ਕਹਿੰਦੀ ਮੇਰੇ ਬੰਨੋ।
ਦਾਦੀ ਆ ਜਾ, ਆ ਜਾ, ਆ ਜਾ ਤੇਰੇ ਬੰਨਾ।
ਆਲਾ ਤਾਂ ਉਹੀ ਖਾ ਲੈ ਪਹਿਲਾਂ ਦਾ। ਹਾਂ
ਇਹ ਤੇਰੇ ਤਿਤਲੀਆਂ ਨਹੀਂ ਬੰਨੂਗੀ ਮੈਂ, ਛੋਟੀ ਜਿਹੀ
ਖਾ ਪੂਰੀ ਖਾ ਲੈਂਦਾ, ਉਧਰ ਨੂੰ ਘੁੰਮ ਕੇ ਖਾ ਲੈ ਪਹਿਲਾਂ ਬੋਲੀ ਕੋਲ ਨੂੰ ਆਏ ਆਏ
ਤਿਤਲੀ ਵਾਲੀ।
ਇਹ ਇਹ ਨਿੰਨੀ ਨੋਨੀ ਆ,
ਤਿਤਲੀ ਵਾਲੀ।
ਤਿਤਲੀ ਬਾਤੀ।
ਇਹ ਨਿੰਨੀ ਨੋਨੀ ਆ।
ਪਿਛਲੀ ਵਾਰ ਤਾਂ ਗੁੱਡੇ ਵਾਲੀ ਦੀ ਐਤਕੀ ਮੈਂ ਲੈ ਕੇ ਨਹੀਂ ਆਈ ਤੇਰੇ ਵਾਸਤੇ ਗੁੱਡੇ ਵਾਲੀ।
ਤਿਤਲੀ ਹੈ ਆ, ਤਿਤਲੀ ਹੈ, ਸਾਂਭ ਕੇ ਰੱਖੀ ਹੈ। ਸੰਦੀਪ ਤੂੰ ਦਿੱਤੇ
ਤੂੰ ਵੀ ਬੰਨ ਲੈ ਭਾਈ ਆਪਣਾ।
ਤੇ ਤਾਂ ਦੋ ਬੰਨੂਗੀ ਅੱਜ।
ਲੈ ਪੈਸੇ ਵੀ ਤੂੰ ਹੀ ਦੇ ਦੀ, ਲੈ ਮੇਰੇ ਕੋਲ ਫੜਾ ਦੇ ਕੈਮਰਾ, ਇੱਧਰ ਉੱਠ ਕੇ ਆ ਜਾ। ਉੱਥੇ ਤੇ ਕਰੀ ਜਾਂਦੀ ਉਹ ਹੱਥ ਜਾਪਰ ਥੱਲੇ।
ਆ ਉੱਥੇ ਬੈਠ ਜਾ।
ਖਾਣਾ ਨਹੀਂ ਕਿਉਂ? ਮਿੱਠਾ ਮੈਂ ਖਾਂਦੀ।
ਕਹਿੰਦੀ ਬਹਿ ਜਾ ਬਹਿ ਜਾ, ਬਸ ਕਰ।
ਮੈਂ ਤਾਂ ਖਾ ਲਿਆ ਭਾਈ।
ਡਾਕਟਰ ਨੇ ਮਨਾ ਕਰਿਆ ਤੁਹਾਨੂੰ।
ਹਾਂ, ਇਹ ਬੱਲੀ ਡਾਕਟਰ ਨੇ ਮਨਾ ਕਰਿਆ ਤਾ।
ਉਹ ਅੱਧਾ ਹੀ ਕਹਿ।
ਅੱਛਾ
ਜਿਹੜੀ ਚੀਜ਼ ਤੇ ਮਨਾ ਕਰਿਆ ਉਹ ਤਾਂ ਖਾਈ ਜਾਂਦੀ, ਲੇਜ ਕੁਰਕੁਰੇ ਸਾਰਾ ਕੁਝ।
ਹਾਂ,
ਟੌਫੀਆਂ ਛੱਡਦੀ ਨੀ, ਚੂਪੇ ਦਾ
ਹਾਂ
ਡਾਕਟਰ ਨੇ ਮਨਾ ਕਰਿਆ, ਦੇਖ ਲੈ।
ਨਾਲ ਨਹੀਂ ਛੱਡਣੇ।
ਤਿਤਲੀ ਹੈ ਤਿਤਲੀ।
ਹਾਂ,
ਤਿਤਲੀ ਜਲ ਉਹ ਆ, ਤਿਤਲੀ ਦੀ ਕੋਈ ਮੰਗਾਉਣ ਵਾਲਾ।
ਗੁਰੂ ਸੱਤ ਦਾ
ਹਾਂ, ਦੂਏ ਮੇਰੇ
ਹੈ ਕਹਿੰਦੀ ਦੇਖ ਲੈ।
ਬਸ ਮਹਾਰਾਜ
ਸੱਚੇ ਦੀ ਹੈ।
ਅਗਲੇ ਸਾਲ ਲੈ ਕੇ ਆਈ, ਲੈ ਕੇ ਆਈ ਇਧਰ ਦੋ ਆਈ ਹੈ ਨਾ ਵੀ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਧੰਨ ਮਹਾਰਾਜ ਸੱਚਾ ਪਾਤਸ਼ਾਹ, ਸੁੱਖ ਰੱਖੀ ਸਭ ਪਾਸੇ ਭਾਈ, ਇੱਕਣੀ ਖੁਸ਼ੀਆਂ ਖੇੜੇ ਵੰਡਦਾ ਰਹੀ ਸਭ ਨੂੰ।
ਇੱਧਰ ਦੇਖ ਮੇਰੇ।
ਚਾਰ ਰੱਖੜੀਆਂ ਪੂਰੀਆਂ ਹੋ ਗਈਆਂ।
ਹਾਂ,
ਹਾਂ, ਫਿਰ ਤਿੰਨ ਤਾਂ ਮਾੜੀ ਹੁੰਦੀਆਂ, ਫਿਰ ਉਹਦੀ ਵੀ ਤਾਂ ਦੇਣੀ।
ਤਾਈ ਤਾਂ ਕਹਿੰਦੇ ਚਾਰ।
ਨਾ ਨਾ ਨਾ, ਜ਼ਰੂਰੀ ਆ, ਇਹ ਸਭ ਵਿਚਾਰ ਰੱਖਣੇ ਚਾਹੀਦੇ ਆ।
ਤੈਂ ਬਲੀ ਕਮਲੀ ਮੇਰੀ ਕਮਲ ਜਦ ਵੀ ਆਂਦੇ ਤੇ ਨਾ ਕੋਈ ਜਿਵੇਂ ਇਸ ਤਰ੍ਹਾਂ ਕੋਈ ਵੀ ਬਣਦੀ ਤੀ ਮਹਾਰਾਜ ਦੀ ਉਹਦੀ ਸੁਣ ਲੈਂਦਾ ਤਾ ਕਹਿੰਦੀ ਅਗਲੇ ਸਾਲ ਮੈਂ ਫੇਰ।
ਧੰਨ ਗੁਰੂ ਨਾਨਕ ਸੱਚਾ ਪਾਤਸ਼ਾਹ।
ਜਦ ਕੁਆਰੀ ਦੀ ਕਮਲ ਛੋਟੀ ਹੁੰਦੀ, ਜਿੰਨੇ ਵੀ ਆਂਦੇ ਤੇ ਸਾਰੇ ਬੰਨ੍ਹਣਾ
ਹੂੰ
ਮੈਂ ਤਾਂ ਆਪ ਭੈਣ ਤੇਰੇ ਨਾਲ ਪਹਿਲਾਂ ਕਿਹਾ।
ਕੇ ਜਾਂਦੇ।
ਪੈਣਾ ਤੇ ਦੇਖ ਰੱਖੜੀ, ਪੈਣਾ ਤੇ ਰੱਖੜੀ ਤਾਂ ਨਹੀਂ ਬੰਨੀ, ਉਹਨਾਂ ਨੂੰ ਮੂੰਹ ਤਾਂ ਮਿੱਠਾ ਕਰਾ ਦੇ ਯਾਰ। ਹੱਦ ਤੂੰ ਰਸਗੁੱਲਾ ਖਿਲਾਵੇ ਵਾਲਾ ਪਿੱਛੇ ਨੂੰ ਕਾਹਤੇ ਮੁੜੀ ਜਾਂਦੀ ਐ?
ਸੌਰੀ ਸੌਰੀ ਸੌਰੀ।
ਇਹ ਦੇਖ ਤੁਹਾਡੇ ਦਾਣੇ ਪਰ ਮੈਂ ਮੋਹਰ ਲਵਾਤੀ ਹੁਣ ਇਹਨਾਂ ਪਰ। ਹੁਣ ਕਿਹਦੀ ਮੈਸ ਦਾ ਦੁੱਧ ਚੋਇਆ ਹੋਣਾ, ਕਿਹਨੇ ਖੋਆ ਮਾਰਿਆ ਹੋਣਾ, ਕਿਹੜੇ ਜਬ ਹਲਵਾਈ ਨੇ ਬੱਟੀਆਂ ਕਿੱਥੇ ਤੇ ਕੌਣ ਖਰੀਦ ਕਰੇ।
ਇਹ ਡੱਬਾ ਕੌਣ ਲੈ ਗਿਆ ਡੱਬਾ?
ਉਹ ਲਿਆਏ ਨੀ ਤੇ ਜਿਹੜੇ ਗੱਡੀ ਕਾ ਮੱਥਾ ਟੇਕਣ ਆਏ ਤੇ
ਹਾਂ,
ਹਾਂ, ਗੱਡੀ ਲੈ ਕੇ ਆਈ ਮੇਰੀ ਭੈਣ ਆਈ ਸੀ ਕੱਲ।
ਬੂਆ ਦੀ ਕੁੜੀ।
ਮੇਰੀ ਭੈਣ ਲੈ ਕੇ ਨਹੀਂ, ਭੈਣਾਂ ਨੂੰ ਖੜਾਈ ਹੈ।
ਭੈਣਾਂ ਨੂੰ ਖਿਲਾਈ ਆ। ਅਸੀਂ ਤਾਂ ਭਾਈ ਕੇਲੇ ਲਿਆਏ, ਡੱਬਾ ਅਸੀਂ ਵੀ ਲਿਆਉਣਾ ਤਾਂ ਪਰ ਅਸੀਂ ਕੇਲੇ ਲਿਆਏ।
ਹਾਂ, ਮੇਰੀ ਭੈਣ ਗੱਡੀ, ਉਹ ਗੱਡੀ ਲੈ ਕੇ ਆਈ ਸੀ ਨਾ, ਗੱਡੀ ਦੀ ਮੱਥਾ ਟੇਕਣ ਆਏ ਤੇ ਗੱਡੀ ਦਾ ਡੱਬਾ ਲੈ ਕੇ ਆਏ ਤੇ ਮੇਰੇ ਕੋਲ।
ਅੱਛਾ, ਹਾਂ
ਉਹ ਸਾਡੇ ਕਰਮਾਂ ਮਾ ਦੀ
ਹੂੰ
ਹਾਂ, ਗੱਲ
ਕਮਲਾ ਦੇ ਕਰਮਾਂ ਮਾ ਨਹੀਂ ਹੈਗਾ।
ਕਾਲਾ ਪ੍ਰਸ਼ਾਦ।
ਉਹਨੂੰ ਦੇ ਦੇ, ਮੰਨੂ ਦੇ ਜਾਓ ਮਿੱਠਾ।
ਤੂੰ ਖਾ ਲੈ, ਆ ਵੀ ਖਾਂਦੀ।
ਤੁਸੀਂ
ਕੁਛ ਨਹੀਂ ਹੁੰਦਾ, ਗੋਲੀ ਖਾ ਲਈ।
ਖਾਂਦਾ ਹੀ ਨਹੀਂ, ਮੈਂ ਗੋਲੀ ਗੋਲੀ ਨਹੀਂ ਖਾਂਦਾ, ਪਰਹੇਜ਼।
ਸੈਰ ਕਰਦੇ ਆ ਸਾਈਕਲ ਤੇ ਗੇੜਾ, ਗੋਲੀ ਨਹੀਂ ਖਾਂਦੇ।
ਵੇਟ ਘਟ ਗਿਆ, ਵੇਟ ਘਟ ਗਿਆ ਤਾਂ ਅੱਗੇ ਨਾਲੋਂ।
ਨਾ ਢਿੱਡ ਤਾਂ ਫਿਰ ਨਿਕਲਿਆ।
ਉਹ ਤਾਂ ਮੂੰਹ ਨਿਕਲ ਜਾਂਦਾ।
ਢਿੱਡ ਤਾਂ ਨਿਕਲ ਜਾਂਦਾ, ਖਾਂਦੇ ਪੀਂਦੇ ਘਰਾਂ ਦੇ ਆ।
ਆ
ਨਾਲੇ ਸਾਡੀ ਤਾਂ ਕੁੱਲ 'ਚ ਸਾਡੇ ਰਿਸ਼ਤੇਦਾਰ ਵੀ ਇਹੋ ਜਿਹੇ, ਅਸੀਂ ਵੀ ਉਹ ਜੀ।
ਨਹੀਂ, ਉਹ ਤਾਂ ਵਾਹ ਵਾਹ ਕਰਨ ਲੱਗ ਗਿਆ ਤਾਂ ਮੈਂ ਕੁੱਟ ਲਾ ਤੁਸੀਂ ਮੈਂ ਮੈਂ ਕੁੱਟ ਲਾ।
ਹਾਂ, ਪਿਛਲੀ ਵਾਰ ਰੋਹੀ ਜਦ ਸਿਆਲੇ ਹੋ ਰਹੇ ਤੇ
ਆ ਬਹੁਤ ਹੈ
ਹਾਂ।
ਉਹ ਹੁਣ ਤੱਕ ਵੀਡੀਓ ਆਈ ਮੇਰੇ ਕੋਲ ਸੈਂਡ ਕਰੀ।
ਫੁਕਰੀ ਫੁਕਰੀ, ਐਨੀ ਫੁਕਰੀ, ਹਾਏ ਹਾਏ।
ਹੁਣ ਨਿਕਲ ਗਿਆ ਢਿੱਡ।
ਮੈਂ ਤਾਂ ਸਲੀਮ ਬਾਦੀ ਸਲੀਮ ਬਾਦੀ।
ਹੁਣ ਦੇਗਾ
ਉਹ ਨਹੀਂ, ਸਮੇਂ ਸਮੇਂ ਦੇ ਅ, ਮੁਤਾਬਕ ਸਾਰਾ ਕੁਝ ਸਹੀ ਲੱਗ ਰਹਿੰਦਾ।
ਨਹੀਂ ਖੋਲਣਾ ਨਹੀਂ।
ਜਦ ਕਮਜ਼ੋਰੀ ਪੈ ਗਈ ਦੀ ਸਰੀਰ ਨੂੰ, ਤਾਂ ਹੀ ਤਾਂ ਚੱਕਰ ਆਉਣ ਲੱਗ ਗਏ ਤੇ ਜਦ ਡਾਈਟ ਕਰ ਲਈ ਦੀ ਨਾ।
ਹਾਂ ਹਾਂ, ਚੱਕਰ ਤਾਂ ਹੁਣ ਵੀ ਆਈ ਜਾਂਦੇ, ਜਾਣੀ ਮੈਂ ਹੁਣ ਇਗਨੋਰ ਕਰ ਦਿੰਦਾ, ਮੈਂ ਦਿਮਾਗ ਪਰ ਵਜਨ ਜਾ ਲੈਂਦਾ ਨਹੀਂ ਹੈਗਾ।
ਹੁਣ ਦਿਖਾਈ ਆਪਣੇ ਪਾਪਾ ਨੂੰ, ਜੇ ਮੇਰੀ ਬੂਆ ਨੇ ਰੱਖੜੀ ਬੰਨ੍ਹਣੀ, ਪਾਪਾ ਨੂੰ ਦਿਖਾਈ।
ਜੇ ਟੈਨਸ਼ਨ ਟੈਨਸ਼ਨ ਦੇ ਦਿਮਾਗ ਮਾ ਤਾਂ ਹੁੰਦੀ
ਜੇ ਵਜਨ ਲੈ ਹੂੰ
ਕੱਲ ਕਿਹੜੀ ਬੂਆ ਕੋਲ ਗਈ ਸੀ?
ਹੈ
ਹਾਂ, ਫਿਰ ਟੈਨਸ਼ਨ ਹੋ ਜਾਂਦੀ ਹੈ।
ਬਿੰਦਰ ਬੂਆ ਕੋਲ ਗਈ ਸੀ।
ਇਹ ਕਿ ਜਿਹੜਾ ਕੁਝ ਹੋਣਾ ਨਾ ਉਹ ਤਾਂ ਹੋ ਕੇ ਹੀ ਰਹਿਣਾ।
ਹਾਂ, ਉਹੀ ਬੰਦਾ ਮੈਂ ਮਰੀ ਜਾ, ਕਿਆ ਫਾਇਦਾ ਉਹਦਾ?
ਉਹਦੇ ਉਹਦੇ ਨਾਲ ਆਸ਼ੂ ਦੇ ਮੁੰਡੇ ਨਾਲ,
ਜਾਣਾ ਤਾਂ ਇੱਕ ਦਿਨ ਹੀ ਹੈ, ਇੱਕ ਦਿਨ ਹੀ ਜਾਣਾ, ਜਿੱਦਣ ਸਵਾਸ
ਬਸ ਫਿਰ
ਆਸ਼ੂ
ਨਿਕਲਣੇ ਉਦਣ ਹੀ ਹੈ ਬਸ।
ਕਹਿੰਦੇ ਨਹੀਂ, ਸੋਚੇ ਸੋਚ ਨਾ ਹੋਵੇ, ਸੋਚੇ ਨਾ
ਇਹ
ਹਾਂ ਹਾਂ
ਹੋਈ ਜਾਣਾ ਜਿਹੜਾ ਕੁਛ ਜਿਹੜਾ ਹੋਣਾ ਤਾਂ ਹੋਣਾ ਹੀ ਹੋਣਾ, ਕੋਈ ਜਿੰਨਾ ਮਰਜ਼ੀ ਆਪਾਂ ਸੋਚੀ ਜਾਓ ਬੈਠੇ
ਹਾਂ।
ਹੂੰ
ਵੀ ਆਹ ਹੋਣਾ ਚਾਹੀਦਾ, ਹੋਣਾ ਤਾਂ ਉਹ ਅਕਾਲ ਪੁਰਖ ਨੇ ਜਿਹੜਾ ਆਪਣੇ ਕਰਮਾਂ ਵੱਲ ਲਿਖਿਆ ਵਾ ਤਾਂ ਬਣਨਾ ਹੀ ਬਣਨਾ ਹੈ, ਕੋਈ ਨੀ ਰੋਕ ਸਕਦਾ ਆਪਾਂ ਨੂੰ।
ਹੂੰ ਹਾਂ।
ਹੂੰ
ਅੱਜ ਤੁਸੀਂ ਆਣਾ ਤਾਂ ਸਾਰਿਆਂ ਨਾਲ ਅੱਜ ਆ ਗਏ,
ਹੂੰ।
ਤੇ ਤੈਂ ਤੂੰ ਸੋਚਦੀ ਤੇ ਨਾ ਮਨ ਦੇ ਵਿੱਚ।
ਠੀਕ ਹੈ ਨਾ। ਮੈਂ ਸੋਚ ਰਹੀ ਸੀ, ਸੋਚ ਕਾਹਨੂੰ ਰਹੀ ਸੀ, ਮੈਂ ਬੈਠੀ ਕਹਿ ਰਹੀ ਕਿ ਨਾ ਕੱਲ ਵੀ ਕਿਹਾ, ਮੈਂ ਅੱਜ ਵੀ ਕਹਿ ਰਹੀ, ਮੈਂ ਕਿਹਾ ਵਿੱਕੀ ਨੂੰ ਦਸਵੀਂ ਨੂੰ ਮੱਥਾ ਟੇਕਣ ਆਉਂਦੇ ਆ, ਪਤਾ ਨਹੀਂ ਐਤਕੀ ਆਉਂਗਾ।
ਨਾ ਮੈਂ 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 ਇਹਨਾਂ ਨੂੰ ਅੱਜ ਕਿਹਾ ਤਾ, ਮੈਂ ਕਿਹਾ ਭੈਣ ਨੇ ਰੱਖੜੀ ਵੀ ਬੰਨਣੀ ਤੁਹਾਡੀ
ਹਾਂ, ਮੇਰੇ
ਮੈਨੂੰ ਕਹਿੰਦੀ
ਮੇਰੇ ਯਾਰ ਦੀ।
ਮਨ ਵੀ ਆਈ ਤਾਂ
ਮੈਨੂੰ ਕਹਿੰਦੀ ਬਟੂਆ ਨਾਲ ਲੈ ਕੇ ਚੱਲੀ। ਮੈਂ ਕਿਹਾ ਵੀ ਤੇ ਕਿਆ ਗੱਲ ਆ, ਤੇਰੇ ਪਰਸ 'ਚ ਕਿਆ, ਤੇਰੇ ਪਰਸ ਔਰ ਮੇਰੇ ਪਰਸ 'ਚ ਕਿਆ ਵੰਡਿਆ ਵਾ?
ਬਟੂਆ ਲੈ ਕੇ ਨਹੀਂ ਆਉਂਦਾ ਕਈ ਵਾਰ,
ਇਹਨੂੰ ਪੁੱਛੀ ਤਾਂ ਇਹਨੂੰ ਦੱਸੀ, ਇਹਨੂੰ ਦੱਸੀ।
ਥੋੜਾ ਜਿਹਾ ਵੰਡ ਹੋ ਜਾਂਦਾ। ਅੱਜ ਕੱਲ ਗੂਗਲ ਪੇ ਭੈਣ ਬਹੁਤ ਚੱਲਦਾ, ਅਗਲਾ ਕਹਿਣਾ ਬਟੂਏ 'ਚ ਵੀ ਨਹੀਂ ਪੈਸੇ ਹੁੰਦੇ।
ਆਦਾ ਹੈ, ਆਦਾ ਹੈ।
ਨਾ ਔਖੇ ਵੇਲੇ
ਫਿਰ ਆਨੇ ਮੈਨੂੰ ਜਾਣ ਕੇ।
ਫਿਰ ਭੈਣ ਨੂੰ ਗੂਗਲ ਪੇ ਕਰ ਦੂੰਗਾ ਮੈਂ, ਤੇਰਾ
ਸਾਰਤੀ ਨਹੀਂ ਮੈਂ।
ਹਾਂ,
ਗੂਗਲ ਪੇ ਚੱਲਦਾ।
ਹਾਂ ਚੱਲ ਭੈਣ ਦਾ ਚੱਲਦਾ, ਚੱਲ
ਬੈਠ ਦਾ ਵੀ ਗੂਗਲ ਪੇ
ਹਾਂ
ਫੇਰ ਤਾਂ ਠੀਕ ਆ, ਮੇਰਾ ਹੀ ਨਹੀਂ ਚੱਲਦਾ, ਮੈਂ ਵੀ
ਚੱਲਦਾ।
ਹੈ, ਗੂਗਲ ਪੇ ਕਰਤੇ ਹੁਣ ਹਰੇਕ ਦੀ ਗੂਗਲ ਪੇ ਤਾਂ ਚੱਲਣ ਲੱਗ ਪਿਆ।
ਚਲਾਵਾਂ। ਮੇਰਾ ਹੀ ਨਹੀਂ ਚੱਲਦਾ, ਮੈਂ ਵੀ ਚਲਾਵਾਂ।
ਚਲਾ
ਇਹ ਕਹੀ ਜਾਂਦੀ ਬੈਂਕ ਖਾਤਾ ਕੋਈ ਹੈ ਨਹੀਂ, ਕਹਿੰਦੀ ਮੇਰਾ ਗੂਗਲ ਪੇ ਚਲਾ ਦੇ। ਹੁਣ ਮੈਂ ਕਿੱਥੇ ਤੋਂ ਚਲਾ ਦੇਵਾਂ?
ਬੈਂਕ ਖਾਤਾ ਕਰਾ।
ਤੁਹਾਡੇ ਨਾਲ ਜੁਆਇੰਟ ਕਰ ਲੂੰ ਖਾਤਾ।
ਹਾਂ,
ਬਾ ਫੇਰ ਤਾਂ ਸਰ ਗਿਆ ਮੇਰੇ ਵਾਲਾ।
ਹੁਣ ਮੈਂ ਜਦ ਲੋੜ ਪੈਂਦੀ ਹੈ ਮੈਂ ਪੈਸੇ ਰੱਖਦੀ ਨਹੀਂ, ਗੂਗਲ ਪੇ ਚੱਲਦਾ ਮੇਰਾ ਸਾਰੇ ਪਾਸੇ
ਸੈਂਡਲ
ਸਾਰੇ ਪਾਸੇ ਹੁਣ ਭੈਣ ਆਨਲਾਈਨ ਸਿਸਟਮ ਚੱਲ ਪਿਆ, ਵਧੀਆ, ਲੁੱਟਾਂ ਖੋਹਾਂ ਵਾਲਾ ਕੰਮ ਖਤਮ ਹੋ ਗਿਆ।
ਬਸ। ਹੁਣ ਤਾਂ ਰੇੜੀ ਸਬਜ਼ੀ ਵਾਲੀ ਰੇੜੀ ਵਾਲੇ ਵੀ ਗੂਗਲ ਪੇ ਰੱਖਦੇ ਆ, ਕੁੜਫੀ ਵਾਲੇ
ਹਾਂ
ਹਾਂ, ਸਹੀ ਗੱਲ।
ਵੀ ਰੱਖਦੇ ਆ।
ਹਾਂ,
ਹਾਂ, ਸੱਚੀ ਗੱਲ ਆ।
ਜੇ ਭੈਣੇ ਕਿੱਥੇ ਹਟ ਜਾਂਦੇ ਆ ਫਿਰ ਮੈਨੂੰ ਮੇਰਾ ਪਰਸ ਯਾਦ ਆਉਂਦਾ, ਤੇ ਗੂਗਲ ਪੇ ਭੁੱਲ ਜਾਂਦਾ ਕਦੇ।
ਆਹ ਉਹ ਤਾਂ ਗੱਲ ਹੈ। ਹਾਂ
ਮੈਂ ਕਿ ਦੇਖ ਚੱਕਰ ਆਉਂਦੇ, ਦੇਖ ਤੇਰੇ ਭਾਈ ਨੂੰ ਕਿਤੇ ਪੈਨ ਭੁੱਲ ਵੀ ਸਕਦਾ, ਕਿਤੇ ਹੋ ਸਕਦਾ ਨਾ ਜੇ ਬੰਦੇ ਨੂੰ ਚੱਕਰ ਆਉਂਦਾ ਹੈਂ, ਉਹ ਪੈਨ ਭੁੱਲ ਸਕਦਾ।
ਮੈਨੂੰ ਜਾ ਮੈਨੂੰ ਦੱਸ ਦੇ ਆਪਣਾ ਪਿੰਨ, ਉਹ ਤਾਂ ਦੱਸਦਾ ਨਹੀਂ।
ਜੇ ਮੈਂ ਤੈਨੂੰ ਦੱਸ ਤੇ ਆ, ਤੂੰ ਤਾਂ ਰੋਜ਼ ਕਢਾਇਆ ਕਰੂੰਗੀ।
ਨਹੀਂ, ਮੈਨੂੰ ਪਿੰਨ ਦੱਸ ਦੇਵੇ, ਦੱਸ।
ਹਾਂ
ਮੈਂ ਨਹੀਂ ਭੁੱਲਦੀ, ਇੱਕ ਵਾਰ ਪਿੰਨ ਤਾਂ ਦੱਸੇ।
ਹਾਂ, ਫਿਰ ਤੈਨੂੰ ਐ ਪੈਸੇ ਜਾਇਆ ਕਰੂੰਗਾ ਵੀ ਇਹ ਸੰਦੀਪ ਕੌਰ ਨੇ ਇੰਨੇ ਪੈਸੇ ਕਢਵਾ ਲਏ।
ਦਿੱਤਾ ਮੇਰੇ ਸੁਪਨੇ ਚ ਪਤਾ ਕਿ ਮੈਂ ਕੀ ਹੈ, ਦੱਸ ਹੀ ਦੋ ਦਿੱਤਾ ਮੇਰੇ।
ਹਾਂ,
ਸਭ ਨੇ ਸੁਪਨੇ ਤੇ ਕਿਤੇ ਭੁਲੇਖੇ ਭੁਲੂਖੇ ਚ ਤਾਂ ਪਿਆ, ਦੱਸ ਤਾਂ ਮੈਂ
ਨਾ ਭੈਣੇ,
ਰਾਤ ਸੁੱਤੇ ਮੈਨੂੰ ਪੁੱਛ ਲਈ।
ਹਾਂ
ਪਿੰਨ ਪੁੱਛੂੰਗੀ ਅੱਜ ਮੈਂ।
ਹਾਂ, ਵੀ ਕਿ ਜਿਵੇਂ ਇਹ ਕਹਿ ਦਿੰਦੇ ਆ, ਬੀਬੀ ਕਹਿ ਦਿੰਦੀ ਸਾਡੀ, ਕਹਿੰਦੀ ਜੇ ਮੈਂ ਮਰ ਗਈ ਨਾ, ਕਹਿੰਦੀ ਅਹ ਕਹਿੰਦੇ ਹੁੰਦਾ ਖਲ ਖੁੰਝੇ ਉਹਦੇ ਪੈਸੇ ਮਿਲੂਗੇ।
ਹਾਂ, ਪੁੱਛ ਲਈ।
ਮੈਂ ਕਿਹਾ ਤੂੰ ਪਹਿਲਾਂ ਮੈਨੂੰ ਦੱਸ ਦੀ ਮਰਨ ਦੇ ਪਹਿਲਾਂ, ਮੇਰੇ ਉੱਥੇ ਪੈਸੇ ਵੀ ਮੈਂ ਕੱਢ ਲੂੰਗੀ ਮਰਨ ਦੇ ਪਹਿਲਾਂ।
ਉਹ ਬੀਬੀ ਆਪ ਰੱਖ ਰੱਖ ਕੇ ਭੁੱਲੀ ਪਈ ਹੈ ਕਿ ਮੈਂ ਕਿਆ ਦੱਸਾਂ ਹੁਣ।
ਨਹੀਂ, ਬਾਪੂ ਵੀ ਸਾਡਾ ਐਂ ਕਰਦਾ ਹੈ। ਲੱਖੀ ਬੀਬੀ ਕਹਿੰਦੀ ਜਦ ਕਹਿੰਦੀ ਤੂੰ ਮਰੂੰਗਾ, ਕਹਿੰਦੀ ਜਦ ਵੀ ਤਾਂ ਨਿਕਲੂੰਗੇ ਕਿਧਰ ਦੇ ਪੈਸੇ ਤੇਰੇ, ਕਹਿੰਦਾ ਨਿਕਲੀ ਜਾਊਗਾ।
ਹਾਂ
ਮੈਂ ਕਿਹਾ ਸੰਦੂਕ ਖੋਲੂਗੀ ਸਭ ਤੋਂ ਪਹਿਲਾਂ ਤੇਰਾ, ਮੈਂ ਉਹ ਤਾਂ ਨਿਕਲੂਗੇ। ਇੱਥੇ ਲਾਲ ਪੜੋਸੀ ਦੇ ਸਾਡੇ ਪੱਲੀਆਂ ਉਹਦੇ ਨਿਕਲੇ ਪੈਸੇ ਪੱਚੀ ਹਜ਼ਾਰ ਰੁਪਇਆ ਕਿਸੇ ਦੇ ਪੱਲੀਆਂ ਉਹਦੇ ਨਿਕਲੇ ਤੇ ਇਸ ਲਈ।
ਪੁੱਠੇ ਪਾਲੇ।
ਬਾਪੂ ਨੇ ਤਾਂ
ਸਿਆਣਿਆਂ ਨੂੰ ਆਦਤ ਹੁੰਦੀ ਨਾ ਲੁਕੋ ਲੋ ਦੀ।
ਨਹੀਂ, ਆ ਇੱਕ ਖਬਰ ਵੀ ਤਾਂ ਆਈ ਤੀ ਬਹੁਤ, ਉਹਨਾਂ ਨੇ ਐਂ ਹੀ ਬਿਸਤਰਾ ਚੱਕ ਕੇ ਫੋਕ ਫੂਕਦਾ ਬਾਬੇ ਦਾ
ਹਾਂ ਹਾਂ
ਸਾਡੇ ਪਿੰਡ ਦੇ
ਤਿੰਨ ਲੱਖ।
ਹਾਂ।
ਸਾਡੇ ਪਿੰਡ ਦੀ ਇਹ ਬੀਬੀ ਦੀ ਭਤੀਜ ਨੂੰ ਤੀ ਨਾ ਜਿਹੜੀ, ਉਹਨਾਂ ਨਾਲ ਉਹਦੀ ਨਾਨੀ ਮਰ ਗਈ, ਉਹ ਇਹਦੇ ਇਕੱਲੀ ਰਹਿੰਦੀ ਸੀ ਵਿਚਾਰੀ, ਗੁਰਦੁਆਰੇ 'ਚ ਰਹਿੰਦੀ ਸੀ। ਉਹਨੇ ਸੱਤ ਹਜ਼ਾਰ ਰੁਪਏ ਰੱਖਿਆ ਵਾ ਤਾ ਹੌਲੀ ਹੌਲੀ ਸੱਤ ਹਜ਼ਾਰ ਸਿਆ ਮੈਂ ਸੂਕ ਰੱਖਿਆ ਵਾ ਤਾ, ਚੱਕ ਕੇ ਉਹਨਾਂ ਨੇ ਬਿਸਤਰੇ ਸਮੇਤ ਫੂਕ ਦਿਆ।
ਸਰਾਣੇ ਵਾਸੀ ਹੁੰਦਾ।
ਅੱਛਾ।
ਬਾਅਦ ਚ ਰੌਲਾ ਪਿਆ, ਕਹਿੰਦੇ ਵੀ ਉਹਨਾਂ ਦੇ ਪੈਸੇ ਰੱਖੇ ਨਹੀਂ ਕਿਸੇ ਨੇ।
ਆ ਬਾਬੇ ਦਾ ਤਿੰਨ ਲੱਖ, ਫਿਰ ਸਾਰਾ ਟੱਬਰ ਭੱਜਦਾ ਫਿਰੇ ਜਾਂ ਫੁੱਕ ਗਿਆ,
ਚਲੋ ਵਾਹ, ਚਲ ਬਾਪਾ
ਹੂੰ।
ਉਹ ਜਾਂ ਪੈਸੇ ਹੀ ਨਿਕਲ।
ਕਹਿੰਦੇ ਲੈ ਗਿਆ, ਲੈ ਕੇ ਗਏ ਨੇ ਆਪਣੇ।
ਲੈ ਗਿਆ ਕੋਕਾ ਹੀ।
ਹਾਂ
ਮੇਰੀ ਗੱਲ ਸੁਣੋ, ਹੁਣ ਪਿੱਛੇ ਜੇ ਮੇਰਾ ਦੋ ਤਿੰਨ ਸਾਲ ਪਹਿਲਾਂ ਦਾਊ ਸਾਹਿਬ ਮੇਰਾ ਬਟੂਆ ਨਿਕਲ ਗਿਆ, ਉਹਦੇ 'ਚ ਪੈਸੇ ਵੀ ਗਏ, ਸਾਡੀ ਕਿਸਮਤ 'ਚ ਨਹੀਂ ਸੀ ਉਹ। ਜੇ ਮੈਂ ਉਹਨੂੰ ਰੋਈ ਜਾਵਾਂ ਬੈਠਾ, ਹਾਇਓ ਮੇਰੇ ਪੈਸੇ, ਹਾਇਓ ਮੇਰੇ ਪੈਸੇ।
ਉਹ ਵੀ ਖਬਰੇ ਕਿਹਦੇ ਕੰਮ
ਇਹ ਖੜ ਜਾ,
ਹਾਂ
ਆਉਂਦੇ।
ਉਹ ਵੀ ਗੱਲ ਦੱਸਦੀ ਆ ਮੈਂ।
ਲੈ,
ਪਤਾ ਰੋਂਦਾ ਹੀ ਤਾਂ ਸਾਨੂੰ ਔਰ ਮੈਨੂੰ ਔਰ ਕਰਨ ਨੂੰ ਖਰਚਣ ਦਾ ਦਿੰਦਾ ਨਹੀਂ ਤਾਂ ਉਹ
ਉਹ
ਅਸਲ 'ਚ ਪਤਾ ਮੈਂ ਅੱਜ ਦੱਸ ਦਿੰਦਾ, ਮੈਂ ਵੀਡੀਓ 'ਚ ਪਹਿਲਾਂ ਵੀ ਗੱਲ ਕਰੀ, ਮੇਰੇ ਮਨ 'ਚ ਉੱਥੇ ਬਕਾਰ ਪਤਾ ਕਿਆ, ਇਹ ਪ੍ਰਸ਼ਾਦ ਲੈਣ ਗਏ ਆ, ਮੈਂ ਪੰਜ ਸੌ ਦਾ ਨੋਟ ਕੱਢ ਕੇ ਫੜਾਉਣ ਲੱਗਿਆ, ਮੈਂ ਵੀ ਐਂ ਕਰੋ ਪ੍ਰਸ਼ਾਦ ਲਿਆ।
ਦੇ ਪੱਠੀ ਜਾ ਕੇ।
ਫਿਰ ਜਦ ਮਹਾ ਮੇਰੇ ਮਨ 'ਚ ਪਤਾ ਮੈਂ ਵੀ ਮੈਂ ਕਾਹਨੂੰ ਦੇਣੇ ਆ, ਆਪ ਹੀ ਲਿਆਉਂਗੇ ਪ੍ਰਸ਼ਾਦ।
ਆ ਮਨ ਖੋਟ ਆ ਗਈ
ਹੈਂ, ਉਹ ਬਕਾਰ ਨੇ ਇਹੋ ਜਿਹਾ ਕੰਮ ਕਰਿਆ, ਬਟੂ ਹੀ ਗਿਆ ਨਾਲ ਨਾਲੇ ਲੱਤਾਂ 'ਚ
ਸਾਰੇ ਤੇ ਫਿਰ ਮਨ ਮਾ ਖੋਟ ਆ ਗਈ ਨਾ ਤੇਰੇ, ਫੇਰ ਕਿਤੇ ਪੰਜ ਸੌ ਦਾ
ਹਾਂ, ਛੇ ਸੱਤ ਹਜ਼ਾਰ ਤਾਂ
ਕਿੱਥੇ।
ਸੱਤ ਹਜ਼ਾਰ ਗਿਆ।
ਇਹਦਾ ਹੀ ਪਹਿਲੀ ਵਾਰ ਮੱਥਾ ਟਿਕਾਉਣ ਗਏ ਤੇ
ਅੱਛਾ,
ਹਾਂ,
ਪ੍ਰੀਤ ਦਾ ਹੀ।
ਫਿਰ ਗੁਰੂ ਘਰ ਜਾ ਕੇ ਖੋਟ ਆ ਗਿਆ ਨਾ ਮਨ ਮਾ,
ਹੂੰ।
ਹਾਂ, ਹਰ
ਫਿਰ ਬਾਹਰ
ਉਹ ਮੈਨੂੰ ਆਇਆ ਤਾਂ ਵੀ ਪ੍ਰਸ਼ਾਦ ਹੀ ਲੈਣਾ, ਮੈਂ ਚੱਲ ਇਹਨਾਂ ਨੇ ਲੈ ਲੈਣਾ।
ਵਾਰ ਖੋਟ ਆ। ਇਹ ਭੈਣੇ, ਹਰ ਵਾਰ ਖੋਟ ਆ। ਜਦ ਪੈਸਾ ਕੋਲੋਂ ਕੱਢਣਾ ਫਿਰ ਤਾਂ ਕੱਢਣਾ ਹੀ ਨਹੀਂ, ਫਿਰ ਤਾਂ ਕਹਿੰਦਾ ਨਾ ਹੈ ਹੀ ਨਹੀਂ।
ਮੇਰੇ ਵਾਂਗੂ ਮੈਂ ਨਹੀਂ ਮੈਂ ਨਹੀਂ ਕੱਢਦੀ ਛੇਤੀ, ਮੈਂ ਖਰਚ
ਆ ਵੀ ਖੋਟ ਕਰਦੀ ਬਹੁਤ ਪਰਮਾ। ਮੈਂ ਨਹੀਂ ਕਰਦੀ ਪਰਮਾ,
ਮੈਂ ਨਹੀਂ ਕਰਦੀ ਵੀ ਜਿੰਨਾ ਆਉਣਾ ਉਹ ਰੱਬ ਨੇ ਦੇ ਦੇਣਾ, ਜਿੰਨਾ
ਨਹੀਂ, ਮੈਂ ਖਰਚਦੀ ਨਹੀਂ, ਵਿੱਚ ਆਪਣੇ ਬੰਨੇ
ਮੈਂ ਜਿੰਨਾ ਜਿੰਨਾ
ਚੱਲਣਾ ਚੱਲਣਾ।
ਲਾਈ ਜਾਓ ਨਹੀਂ ਜਿੱਥੇ ਜ਼ਰੂਰੀ।
ਖਰਚ ਕਰਦੀ, ਮੈਂ ਦਾਨ ਕਰਦੀ, ਮੈਨੂੰ ਉਨੀ ਦੁੱਗਣ ਮਿਲਦਾ ਹੈ।
ਮੇਰਾ ਕੰਮ ਆ ਮੈਂ ਵੀ ਐਂ ਕਰਦੀ,
ਉਹ ਤਾਂ ਹੈ
ਮੈਂ ਕਰਦੀ
ਸੂਟਾਂ ਵਾਲਾ ਆ ਗਿਆ ਕੋਈ, ਦੋ ਲੈ ਲੈ, ਕਿਤੇ ਚਲੇ
ਮੈਂ ਨਹੀਂ ਭੈਣੇ ਦੇਖਦੀ।
ਮੈਂ ਨਿਆਣੇ ਫਿਰੀ ਜਾਂਦੇ ਛੋਟੇ ਛੋਟੇ ਬੱਚੇ, ਉਹਨਾਂ ਨੂੰ ਕਦੇ ਦਸ ਰੁਪਏ ਕਦੇ ਵੀਹ ਰੁਪਏ ਫੜਾਈ ਜਾਂਦੀ ਸਾਰਾ ਦਿਨ ਮੈਂ
ਗਏ, ਇੱਕ ਆਪਣੇ ਜੋਗਾ ਲਿਆ, ਇੱਥੇ ਚਲਾ ਦੇਣੀ ਮੈਂ ਪੂਣੀ ਮੈਂ।
ਹੁਣ ਭਾਂਬਰੀ ਚਲੇ ਜਾਂਦੀ ਆ, ਮੇਰੇ ਭਤੀਜਾ ਭਤੀਜੀ ਆ। ਡੈਡੀ ਕਹੂਗਾ ਜਦ ਤੂੰ ਆ ਜਾਂਦੀ ਆ ਸਾਰੇ ਨਿਆਣੇ, ਮੈਂ ਕਿਹਾ ਨਿਆਣਿਆਂ ਨੂੰ ਪਿਆਰ ਕਰਦੀ ਆ।
ਸਾਡੀ ਕੁੜੀ ਹੈ ਸਾਰੀ ਗਲੀ ਦੇ ਉਰੇ
ਪਿਆਰ ਕਰਦੇ ਆ
ਹਾਂ,
ਖਲਾਈ ਜਾਂਦੇ।
ਇੰਨਾ
ਪਿਆਰ ਦੇ ਅੱਜ ਕੱਲ੍ਹ ਜਵਾਕ ਪਿਆਰ ਦੇ ਭੁੱਖੇ ਆ।
ਹੁਣ ਅੱਜ ਹੁਣ ਅੱਜ ਚਲੇਗੀ ਕੱਲ ਮੇਰੀ ਕੁੜੀ, ਕੋਈ ਵੀ ਨਿਆਣਾ ਨਹੀਂ ਆ ਕੇ ਬੈਠ ਰਿਹਾ ਉਰੇ ਤੇ ਸਾਰਾ ਦਿਨ ਨਿਕਲਦੇ ਨਹੀਂ ਉਰੇ।
ਹਾਂ
ਪਿਆਰ ਦਾ ਭੁੱਖਾ ਨਿਆਣਾ ਤਾਂ।
ਕੁੜੀ ਕਿੱਥੇ ਗਈ?
ਉਹ ਰੀਤ, ਹਾਂ ਉਹ ਥਮਲੇ ਉੱਲੇ ਖੜੀ ਹੈ।
ਖੜੀ ਹੈ।
ਅੱਛਾ ਅੱਛਾ, ਮੈਂ ਕਿਤੇ ਬਾਹਰ ਲੰਘ ਗਈ।
ਮੁੰਡਿਆਂ ਵਰਗਾ ਮੂੰਹ ਹੈ ਦੇਖਦਾ।
ਦੇਖ ਲੈ ਜਿਹੜੇ ਜਦ ਤੁਸੀਂ ਪਹਿਲਾਂ ਆਏ ਤੇ ਜਨਵਰੀ ਚ ਜਦ ਬੂਟੇ ਦੇ ਲੈ ਦੁਬਾਰੇ ਆ ਗਏ ਸਾਡੇ ਹੁਣ ਬੂਟੇ।
ਹਾਂ, ਜਦ ਤਾਂ ਫੁੱਲ ਆਏ ਵੇ ਤੇ ਬਹੁਤ ਬੜੇ ਬੜੇ ਤੇ।
ਹੁਣ ਹੁਣ ਫੁੱਲ ਆਉਂਗੇ ਨੂੰ ਗਾਹਾਂ ਨੂੰ, ਹੁਣ ਦੁਬਾਰੇ ਜੰਮ ਰਹੇ।
ਹੁਣ ਜੰਮ ਰਹੇ ਆ ਅਸੀਂ।
ਨਹੀਂ ਇਹ ਸੰਦੀਪ, ਇਹਨੂੰ ਲਾਲ ਸਾਗ ਨਹੀਂ ਕਹਿੰਦੇ ਇਹਨੂੰ?
ਨਹੀਂ, ਇਹ ਤਾਂ ਫੁੱਲ ਆ ਜਿਹੜਾ
ਹਾਂ,
ਕਲੰਗੀ ਫੁੱਲ,
ਲਾਲ ਰੰਗ ਦਾ ਅਸਲੀ ਨਾਲ ਫੁੱਲ ਨਿਕਲਦਾ।
ਕਲੰਗੀ ਫੁੱਲ ਕਹਿੰਦੇ ਇਹਨੂੰ, ਕਲੰਗੀ।
ਇਹੋ ਜੀ ਵੀ ਤਾਂ ਲਾਲ ਸਾਗ ਦਾ ਵੀ ਤਾਂ
ਕਰਨ ਨਾਲ ਨਹੀਂ ਸੀ ਆਏ ਆਪਾਂ ਜਾਸਮੀਨ ਨਾਲ।
ਹੂੰ ਕਿਸੇ ਨੇ ਕਮੈਂਟ ਮਾ ਵੀ ਕਰਿਆ ਤਾਂ ਕਹਿੰਦੇ ਕਲੰਗੀ ਫੁੱਲ ਆ, ਮੁਰਗੇ ਦੀ ਕਲੰਗੀ ਨਹੀਂ ਹੁੰਦੀ ਜਿਵੇਂ
ਉਹ ਤਾਂ ਮੈਂ ਸਮਝ ਗਿਆ। ਹਾਂ ਹਾਂ, ਮੋਰ ਦੀ ਕਲਗੀ ਹੁੰਦੀ ਉੱਪਰ ਤੇ।
ਉਹ ਸਾਗ ਹੋਰ ਹੁੰਦਾ ਈ।
ਹਾਂ
ਇਹਦਾ ਵੀ ਬਣਾਈ ਜਾਂਦੇ ਨੇ
ਇਹ ਬੀਜ ਜਿੱਥੇ ਮਰਜੀ ਗਿਰ ਜਾਵੇ ਉਹ ਹੋ ਜਾਂਦੇ ਆ। ਕਿੰਨੇ ਬੂਟੇ
ਹਾਂ
ਇਹ ਤਾਂ ਜੇ ਬਹੁਤ ਹੁੰਦੇ ਆ।
ਹੋਏ ਵੇ ਸੀ, ਬਹੁਤ ਪੱਤੇ
ਹੂੰ
ਪੱਟ ਬਈ ਅਸੀਂ ਤਾਂ ਸਾਰੇ ਵਿਹੜੇ ਮੁੰਡੇ
ਸਾਡੇ ਬਹੁਤ ਲੋਕ ਲੈ
ਇਹ ਤਾਂ ਬਹੁਤ ਹੁੰਦੇ
ਜੰਮੇ ਪਏ।
ਕੇ ਆਉਂਦੇ ਬੀਜ।
ਆ, ਬਹੁਤ ਜੰਮਦਾ ਤਾਂ ਬੀਜ।
ਹਾਂ,
ਚੱਲੀਏ।
ਹੁਣ
ਚਲੋ ਪਾਓ ਜੁੱਤੀ ਜਾਤੀ, ਮੇਰੀ ਜੁੱਤੀ ਕਰੀ ਇੱਧਰ ਨੂੰ ਪੈਰਾਂ ਨਾਲ। ਤੇ ਇੱਕ ਇੱਕ ਗੁਲਾਬ ਜਾਮਣ ਹੋਰ ਖਾਣੀ ਖਾ ਲਓ, ਫੇਰ ਨਾ ਬਾਅਦ ਚ ਕਿਹੋ।
ਗੱਡੀ ਕਿੱਥੇ ਖੜਾਈ ਗੱਡੀ ਕਿੱਥੇ ਖੜਾਈ ਤੁਸੀਂ?
ਤੁਹਾਡੇ ਆ ਉੱਥੇ ਗੁਰਦੁਆਰੇ ਕੋਲ ਖੜੀ, ਇੱਧਰਲੇ ਕੋਲ।
ਖਾ ਲੋ ਜਿਹਨੇ ਖਾਣੀ ਹੋਵੇ।
ਨਹੀਂ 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 ਨਹੀਂ
ਤੂੰ ਖਾ ਤੇ ਸ਼ੂਗਰ ਵੱਜ ਜਾਣਾ।
ਨਹੀਂ ਭੈਣ ਨਹੀਂ, ਮਿੱਠਾ ਨਾ, ਮਿੱਠਾ ਤਾਂ ਫਿਰ ਤੁਹਾਨੂੰ ਪਤਾ ਵੀ ਖਰਾਬ ਕਰਦਾ।
ਉਹਨੂੰ ਦੇ ਦੇ ਭੈਣ ਨੂੰ।
ਨਾ।
ਇਹ ਨਾ ਮੈਨੂੰ ਪਤਾ ਲੈ ਦੱਸ, ਤੂੰ ਧੱਕੇ ਦੇ ਦੇਣੀ ਕਿਉਂ?
ਉਹਨੂੰ ਅੱਛਾ
ਵਾਹਿਗੁਰੂ ਸਤਿਨਾਮ।
ਮੈਂ ਤਾਂ
ਹਾਂ ਪੁੱਤ, ਚਲੋ ਇਹਨੇ ਤਾਂ ਆਪਣੀ ਰੱਖੜੀ ਦਾ ਫੈਸ਼ਨ ਕਰਤਾ, ਵਿੱਚ ਦੇ ਉਹ ਘੱਗੂਆਂ ਘਟਾਰਾਂ ਜਿਹੀਆਂ ਕੱਢ
ਪਾਣੀ ਪਾਣੀ ਚਲੋ।
ਸਾਡੇ ਵੀ ਇਹਦੇ ਦਾ
ਲੀਆਂ।
ਹਾਂ ਕੋਈ ਨਾ, ਕਹਿਣਾ ਲੈ ਰਹੀ ਹੈ, ਕੋਈ ਨਾ।
ਕੋਈ ਨਾ ਕਿਹਾ
ਕੋਈ ਨਾ।
ਚੱਲ ਅੱਗੇ ਜਾ।
ਹੈਂ
ਠੀਕ ਹੈ, ਠੀਕ ਹੈ
ਅੱਗੇ ਨੂੰ ਹੁਣ ਕਿਹਾ ਤੇ
ਹਾਂ,
ਬੀਬੀ, ਤੇਰੇ ਕੋਲ ਤਾਂ ਆਉਂਦੇ ਜਾਂਦੇ ਹੀ ਰਹਿਣਾ ਸੀ, ਤੂੰ ਟੈਨਸ਼ਨ ਨਾ ਲੈ ਬਸ।
ਇਹਨੂੰ ਬਹੁਤ ਟਾਈਮ ਨਾਲ ਲੰਘਾ।
ਕੋਈ ਨਾ ਭਾਈ, ਬਾਬਾ ਬੁਲਾਵੇ, ਸੁੱਖ ਸਾਂਦ ਗੱਲ।
ਹਾਂ ਹਾਂ, ਸਭ ਨੂੰ ਸਾਰਿਆਂ ਨੂੰ ਸੁੱਖ ਸ਼ਾਂਤੀ ਰੱਖੇ ਸਾਰਿਆਂ ਪਾਸੇ।
ਤੁਹਾਡੇ ਕੋਲ ਭਾਵੇਂ ਔਖੀ ਹੋਈ, ਮੇਰੇ ਕੋਲ ਜਲਦੀ ਆ ਜਾਣਾ, ਮੈਨੂੰ ਪਤਾ। ਹਾਂ, ਮੇਰੇ ਕੋਲ ਜਿਹਨੂੰ ਕਹਿ ਕੇ ਵੀ ਆ ਜਾਂਦਾ।
ਕਰ ਪ੍ਰੋਗਰਾਮ ਕਰ ਮੁੰਡੇ ਦਾ ਪ੍ਰੋਗਰਾਮ
ਹਾਂ
ਹਾਂ।
ਵਿਆਹ ਤਿਆਰ।
ਮੁੰਡਾ ਹਲੇ ਮੁੰਡਾ ਹਲੇ ਚਾਰ ਸਾਲ ਨਹੀਂ ਕਰਾਉਣਾ।
ਬਾਏ। ਹਾਂ,
ਅੱਛਾ, ਕਿ ਚਲੋ ਸਾਡੇ ਗੋਡੇ ਵੀ ਖੜੇ ਨੱਚਣੇ ਹੋਰ ਜੈਸਮੀਨ ਦੇ ਵਿਆਹ ਨੂੰ ਵੀ ਗੋਡਾ ਦੁਖਦਾ ਦਾ, ਕਹਿੰਦੇ ਹੁਣ ਕਹਿੰਦੇ ਕੋਈ ਵਿਆਹ ਵੀ ਆ ਤਾਂ ਹੁਣ ਗੋਡਾ ਠੀਕ ਹੈ, ਚਲੋ ਗੋਡੇ ਦੁਖਣ ਲੱਗ ਜੂਗੇ ਜਲਦੀ।
ਪਹਿਲਾਂ ਕੁੜੀ ਦਾ, ਕਹਿੰਦੇ ਸਾਰਾ ਕੁੜੀ ਦਾ ਦੇਖਾਂਗੇ।
ਜਾਂ ਵਿਆਹ ਵਾਲਾ ਕਿਸੇ ਦਾ ਗੋਡੇ ਦੁਖਣ ਲੱਗ ਜਾਂਦਾ, ਫਿਰ ਉੱਥੇ ਨੱਚਣਾ ਨੁੱਚਣਾ ਪੈ ਜਾਂਦਾ ਨਾ, ਫਿਰ ਉਹਦੇ ਨਾਲ ਠੀਕ ਆ।
ਮੈਂ ਤਾਂ ਹੀ ਤਾਂ ਕਹਿ ਰਹੀ ਭੈਣ ਨੂੰ।
ਕਈ ਵਾਰ ਬਹਾਨਾ, ਕਈ ਨੂੰ ਨੱਚਣਾ ਵੀ ਨਹੀਂ ਆਉਂਦਾ, ਬਹਾਨੇ ਹੀ ਲਾ ਦਿੰਦੀਆਂ ਹੁੰਦੀਆਂ ਵੀ ਹਾਂ ਮੇਰੇ ਗੋਡੇ ਦੁਖਦੇ ਆ।
ਹਾਂ, ਤਾਂ ਹੈ।
ਸਿੱਧਾ ਜਾਣਾ।
ਸਿੱਧੀ ਗੱਡੀ ਕਿੱਥੇ ਖੜੀ? ਉੱਧਰ ਹੀ ਖੜੀ ਗੁਰਦੁਆਰੇ।
ਆਹ ਗੁਰਦੁਆਰੇ ਕੋਲ ਖੜੀ ਸਾਹਮਣੇ। ਮਹਾਰਾਜ ਸੱਚਾ ਪਾਤਸ਼ਾਹ ਸਭ ਨੂੰ ਰੱਖੇ ਚੜ੍ਹਦੀ ਕਲਾ ਚ।
ਠੀਕ ਹੈ ਜੀ।
ਗੱਲ
ਹਾਂ, ਮੈਂ ਤੁਸੀਂ ਦੱਸਿਆ।
ਹੈ ਭੈਣ, ਆ ਮੇਰੀ ਜਠਾਣੀ ਦਾ ਘਰ ਹੈ ਬੜੀ। ਆ ਪਹਿਲਾਂ ਦੂਜੀ ਜਠਾਣੀ ਕਹਿੰਦਾ ਵੇਚ ਕੇ ਉੱਥੇ ਰਹਿਣ ਲੱਗ ਗਏ ਸਰਹੰਦ, ਫ- ਪੁਲਿਸ ਵਾਲਾ ਫੌਜੀ ਹੈ।
ਇਹੀ।
ਨਾ ਜਿੰਦਾ ਲੱਗ, ਇੱਥੇ ਤਾਂ ਜਿੰਦਾ ਲੱਗਿਆ ਵਾ ਭੈਣ।
ਇਹ ਇਹ ਉਹ ਉਰੇ ਰਹਿੰਦੇ ਨਹੀਂ ਨਾ, ਉਹ ਖੈੜ ਰਹਿੰਦੇ। ਦਸਵੀਂ ਨੂੰ ਆਏ ਵੇ ਅੱਜ ਮੱਥਾ ਟੇਕਣ ਵਾਸਤੇ।
ਅੱਛਾ ਅੱਛਾ ਅੱਛਾ, ਠੀਕ ਠੀਕ।
ਉਹ ਨੌਕਰੀ ਕਰਦੇ, ਨਿਆਣੇ ਵੀ ਨੌਕਰੀ ਕਰਦੇ ਨੇ।
ਨਾ ਨਾ ਨਾ, ਵਧੀਆ ਵਧੀਆ ਵਧੀਆ।
ਉਹਨਾਂ ਨੇ ਆਪਣਾ ਫਲੈਟ ਲਿਆ ਵਾ।
ਬਸ ਤੁਸੀਂ ਹੋ ਇੱਥੇ।
ਹਾਂ, ਸੀ ਫਲੈਟ ਲਿਆ ਵਾ।
ਉਹ ਹੁਣ ਪਿੰਡਾਂ 'ਚ ਤਾਂ ਇੱਕ ਨਹੀਂ ਹੈ, ਸਾਡੇ ਪਿੰਡ 'ਚ ਵੀ ਅੰਦਰ ਅੰਦਰ ਕੋਈ ਵੀ ਨਹੀਂ ਹੈਗਾ, ਬਾਹਰ ਬਾਹਰ ਆ ਮਕਾਨ, ਸਾਰਿਆਂ ਨੇ ਕੋਠੀਆਂ ਪਾ ਲਈ।
ਫੌਜੀ ਹੈ, ਫੌਜੀ ਰਿਟਾਇਰਮੈਂਟ ਹੈ ਉਹ।
ਹਾਂ।
ਫਿਰ ਉਹਦੇ ਕਰਕੇ ਹੁਣ ਨਿਆਣੇ ਨੌਕਰੀਆਂ ਕਰਦੇ ਆ। ਹੁਣ ਪਿੰਡਾਂ ਵਿੱਚ ਕੌਣ ਰਹਿੰਦਾ ਏ?
ਨਾ ਨਾ, ਹਾਂ
ਇਹ ਤਾਂ ਮਾੜਾ ਮੋਟਾ ਵੀ ਜਿਵੇਂ ਦਸਵੀਂ ਨੂੰ ਮੱਥਾ ਟੇਕਣ ਆ ਗਏ ਜਾਂ ਕਿਤੇ ਊਂ ਕੋਈ ਵਿਆਹ ਕਾਰਜ, ਕੋਈ ਪ੍ਰੋਗਰਾਮ, ਕਿਸੇ ਦੇ ਭੋਗ ਭੂਗ ਤਾਂ ਆਉਂਦੇ ਨਹੀਂ ਆਉਂਦੇ ਕਿਤੇ ਵੀ ਇਹ।
ਹਾਂਜੀ ਹਾਂ ਹਾਂ। ਨਾ ਨਾ ਨਾ, ਠੀਕ ਆ, ਵਾਹਿਗੁਰੂ।
ਹਾਂ, ਤੁਸੀਂ ਨੇ ਬਸ ਭਈ ਜਾਂਦੀ ਸਾਰੇ ਗਲੀਆਂ ਦਾ ਬਸ। ਠੀਕ ਹੋ ਗਈ ਗੱਡੀ ਥੋੜੀ ਟੁੱਟ ਗਈ ਇੱਕ ਵਾਰ ਹਨਾ?
ਹਾਂ, ਵਿਆਹ ਨੂੰ ਫੁੱਟ ਗਈ ਤੀ, ਪਵਾਤੀ ਇੱਕ ਡਿੱਗੀ, ਕੰਮ ਸਾਰੂ ਜੀ ਪਵਾ ਕੇ ਚਲਾ ਲਈ, ਚੱਲਦੀ ਆ, ਸਾਨੂੰ ਲੈ ਕੇ ਫਿਰੀ ਜਾਂਦੇ।
ਠੀਕ ਹੈ ਹੁਣ ਤਾਂ। ਅੱਛਾ ਅੱਛਾ, ਚੱਲ ਬਾਬਾ, ਪਤਾ ਕਿਆ ਹੈ, ਖਬਰ ਕਿੱਧਰ ਕਿੱਧਰ ਟਲ ਗਿਆ ਗ੍ਰਹਿ ਤਾਂ, ਖਬਰ ਕਿੱਡਾ ਕੁ ਬੜਾ ਟਲ ਗਿਆ ਜਿਹੜਾ ਗੱਡੀ ਵਾ ਹਨਾ।
ਹਾਂ ਹਾਂ ਹਾਂ
ਚਲੋ ਮਹਾਰਾਜ ਤੰਦਰੁਸਤੀ ਦੇਵੇਗਾ ਸਰੀਰ ਨੂੰ, ਚੀਜ਼ਾਂ ਕਾ ਕਿਆ, ਚੀਜ਼ਾਂ ਤਾਂ ਬਣੀਆਂ ਜਾਣੀਆਂ ਹਨਾ।
ਹਾਂ,
ਚੱਲ ਠੀਕ ਹੈ, ਧਿਆਨ ਰੱਖੀ ਆਪਣਾ। ਬਸ ਵੀ ਠੀਕ ਹੈ, ਠੀਕ ਹੈ। ਹਾਂ।
ਠੀਕ ਆ ਜੀ। ਇਹ ਟਿੱਡੀ ਕਹਿੰਦੀ ਮੈਂ ਜੂਸ ਪੀਣਾ। ਇੱਕ ਮਿੰਟ ਭਰਾਵਾ, ਇੱਕ ਮਿੰਟ। ਨੂਣ ਆ ਇਹਦੇ ਚ? ਆ ਲੈ ਫੜੀ ਭੈਣ।
ਭੈਣ ਦੇ ਨਹੀਂ ਆ, ਤੁਸੀਂ ਡੈਡੀ ਨੂੰ ਦੇ ਦਿਓ।
ਬਾਹਰ ਆ ਲੈ, ਨੂਣ ਵਾਲਾ ਤਾਂ ਪੀਣਾ ਹੁਣ ਇਹ। ਹਾਂ, ਮੰਮਾ ਵਾਲਾ ਪੀਣਾ ਤਾਂ ਨੂਣ ਵਾਲਾ। ਉਧਰ ਪਿੱਛੇ ਵੀ ਪੁੱਛ ਲੈ ਬੂਰ।
ਨੂਨ ਤਾਂ ਇਹ ਚ ਵੀ ਹੈਗਾ।
ਹਾਂ,
ਨੂਨ ਤਾਂ ਸਾਰਿਆਂ 'ਚ ਹੀ ਆ।
ਹੈਗਾ ਨੂਨ ਇਹ 'ਚ।
ਸਾਰਿਆਂ 'ਚ ਪਾਤਾ ਉਹਨੇ।
ਹਾਂ ਹਾਂ, ਠੀਕ ਆ
ਉਹਨਾਂ
ਹੂੰ, ਹੈਗਾ।
ਵੈਸੇ।
ਮੈਂ ਦੇਖ ਰਿਹਾ ਮੈਂ ਡੱਬੇ 'ਚ ਸਾ- ਇੱਕ ਚ ਮਿਕਸ ਲੱਗਿਆ ਪਤਾ ਕਰਨਾ ਸਾਰੇ।
ਨਹੀਂ, ਠੀਕ ਆ ਵੈਸੇ, ਸੋਹਣਾ।
ਨਹੀਂ, ਸੋਹਣਾ, ਠੀਕ ਆ।
ਹਾਂ ਜੰਮੀ
ਹਾਂ,
ਸੰਦੀਪ ਵਾਲੇ ਚ ਵੱਧ ਹੋਊਗਾ।
ਪਤਾ ਨਹੀਂ, ਉਹਦਾ ਇੱਕ ਪੈਪ ਇੱਧਰ ਤੇ ਖਿੱਚ ਕੇ ਦੇਖ, ਫੇਰ ਪਤਾ ਲੱਗੂਗਾ ਵੀ ਸਾਰਾ ਇੱਕ ਇੱਕ ਕਿਆ ਕੁਛ ਆ।
ਇੱਕੋ ਆ।
ਇੱਕੋ ਆ।
ਹਾਂ,
ਸਾਰਿਆਂ 'ਚ ਪਾਤਾ ਉਹਨੇ ਨੂਣ। ਹਾਂ ਹਾਂ ਹਾਂ, ਤੂੰ ਦੱਸੂਗੀ ਮਿੱਠਾ ਤੇਜ਼ ਘੱਟ?
ਵਧੀਆ ਸਗੋਂ।
ਹਾਂ, ਕਿਹਦੇ 'ਚ ਫਰਕ, ਕਿਹਦੇ 'ਚ ਨੂਣ ਹੈਗਾ, ਕਿਹਦੇ 'ਚ ਨਹੀਂ? ਕਿਆ ਇਹਦੇ 'ਚ, ਇਹਦੇ 'ਚ ਕਿਆ ਹੈ? ਦੱਸ ਤਾਂ ਦੇ ਹੁਣ।
ਹਾਂ ਲੈ ਤੂੰ ਮੈਨੂੰ ਫੜਾ ਦੇ।
ਕੋਈ ਨਾ, ਉਹਨੇ ਤੈਨੂੰ ਪੀ ਲੈਣਾ ਦਾ।
ਆਹਾ ਹਾ ਹਾ, ਮਿੱਠਾ ਪਾਇਆ ਪਿਆ ਪਰ ਵਿੱਚ। ਹਾਏ, ਅਸੀਂ ਫਿਰਦੇ ਜੀ ਚੁੰਨੀ ਸ਼ਹਿਰ ਦੇ ਵਿੱਚ, ਅਜੇ ਟਾਈਮ ਸਾਡਾ ਹੋਇਆ ਪਿਆ। ਰੀਤ ਕਹਿੰਦੀ ਮੈਂ ਗਾਣੇ ਸੁਣਨੇ ਆ, ਵਿੱਚ ਜੂਸ ਪੀਣਾ ਹੈ। ਆਖਿਆ ਸੁਰ ਸੁਰ ਜੀ ਕਰਾ ਜੀ ਝੱਗੇ ਪੀਣੀ, ਜੇ ਜੇ ਪੀਣਾ ਆ ਪੀ ਲੈ ਇੱਧਰ ਦੇ।
ਨਾ ਪੀ ਲਈ।
ਹੋਰ ਮੰਗਾ ਦਿੰਦਾ ਗਲਾਸ ਇੱਕ।
ਨਾ ਬਸ।
ਹੈਂ?
ਨਾ ਬਸ।
ਤੁਹਾਨੂੰ ਭਾਬੀ ਹੋਰ?
ਬਸ ਭਾਈ ਬਸ।
ਬੱਸ ਤਾਂ ਬੱਸ ਤੱਕ ਬੈਠੀਆਂ ਗੱਡੀ 'ਚ, ਗੱਲਾਂ ਬੱਸ ਦੀਆਂ ਕਰੀ ਜਾਂਦੀਆਂ। ਜੇ ਕਿਤੇ ਬੱਸ ਚਲਾਉਂਦਾ ਫੇਰ ਪਤਾ ਨਹੀਂ ਕਿਆ ਬਣਨਾ ਤਾਂ।
ਬੱਸ ਦਾ ਜਾ ਕੇ ਮੇਰੀ ਬੱਸ ਹੋ ਗਈ।
ਬੱਸ ਦਾ ਸਫ਼ਰ ਹੈ ਔਖਾ।
ਬਹੁਤ ਔਖਾ, ਜਿਹਨੇ ਗੱਡੀ 'ਚ ਕੀਤਾ ਨਾ ਬੱਸ ਦਾ ਔਖਾ ਲੱਗਦਾ।
ਹਾਂ ਹਾਂ, ਉਹਨੂੰ ਔਖਾ ਹੋ ਜਾਂਦਾ। ਬਾਕੀ ਪਿੰਡਾਂ ਵਾਲੀ ਬੱਸ 'ਚ ਤਾਂ ਜ਼ਿਆਦਾ ਹੀ ਔਖਾ ਹੋ ਜਾਂਦਾ ਥੋੜ੍ਹਾ ਜਿਹਾ ਕੰਮ। ਹਾਂ, ਆ ਵੀ ਭਾਬੀ ਵੀ ਸਰ ਸਰ ਜੀ ਕਰਾਉਂਦੀ ਮਗਰ।
ਭਾਬੀ।
ਆ ਤੂੰ ਪੈਗ ਪੀ ਲਿਆ।
ਆਓ ਦੇਖੀ।
ਆ ਬੋਰਡ ਨਾ ਮਾਰਦੀ ਹੁਣ।
ਉਹਦਾ ਘੱਟ ਪਾਇਓ ਤੇ
ਪਾਣੀ ਘੱਟ ਰੱਖਿਓ ਆ।
ਪਾਣੀ ਘੱਟ ਰੱਖਿਓ।
ਆਲ ਰਾਈਟ, ਚਲੋ ਠੀਕ ਹੈ ਜੀ।
ਮੇਰੇ
ਸਾਰੇ ਸਾਰੇ ਆਈ ਕੰਮ ਨੂੰ, ਸਾਰੇ ਆਈ ਕੰਮ ਨੂੰ ਲੱਗ ਕੇ ਕਰ ਲੈ।
ਮੇਰੀ
ਲੈ ਕਰ ਲਾ ਤੂੰ ਵੀ।
ਕਰ ਦੇ ਤੂੰ ਵੀ ਕਰ ਦੇ।
ਕਰਦੇ ਹੁਣ।
ਨਹੀਂ ਆਕੜ ਗਈ ਇਹ ਤਾਂ। ਹਾਂ
ਹਾਂ ਆ।
ਠੀਕ ਹੈ।